ਪੰਜਾਬ 'ਚ ਕੋਈ ਵੀ ਜਿਹੜੀ ਨੌਕਰੀ ਹੈਗੀ ਆ, ਉਹ ਧਰਨੇ ਤੋਂ ਬਿਨਾਂ ਪੂਰੀ ਨਹੀਂ ਹੋ ਰਹੀ। ਤੇ ਮੈਂ ਤਾਂ ਇਹਨਾਂ ਵਿਦਿਆਰਥੀਆਂ ਨੂੰ, ਠੀਕ ਹੈ, ਪੜ੍ਹਾਉਣ ਦੇ ਨਾਲ ਨਾਲ ਇਹ ਗੱਲ ਕਹਿਤੀ ਹੈ, ਜਿੱਥੇ ਤੁਸੀਂ ਫਿਜ਼ੀਕਲ ਕਲੀਅਰ ਕਰਦੇ ਆ, ਟੈਸਟ ਕਲੀਅਰ ਕਰਦੇ ਆ, ਨਾਲ ਇੱਕ ਚੀਜ਼ ਨੋਟ ਕਰ ਲਿਓ, ਇੱਕ ਚੀਜ਼ ਐਡ ਕਰ ਲਿਓ ਵੀ ਧਰਨਾ ਵੀ ਲਾਉਣਾ ਹੀ ਪਊਗਾ। ਧਰਨੇ ਬਿਨਾਂ ਭਰਤੀ ਪੂਰੀ ਨਾ ਅੱਜ ਹੋਵੇ ਨਾ ਕੱਲ ਹੋਵੇ। ਰੰਗਲਾ ਪੰਜਾਬ ਤਾਂ ਮੈਨੂੰ ਪਤਾ ਨਹੀਂ, ਪਰ ਧਰਨਿਆਂ ਦਾ ਪੰਜਾਬ ਇਹ ਬਣ ਚੁੱਕਿਆ, ਤੁਹਾਡੇ ਸਾਹਮਣੇ ਹੈ। ਤੁਹਾਨੂੰ ਮੈਂ ਰੀਸੈਂਟਲੀ ਦੱਸਦਾ, ਪੰਜਾਬ ਪੁਲਿਸ ਦੇ ਵਿੱਚ 2024 ਦੀ ਭਰਤੀ ਵਾਸਤੇ ਅਸੀਂ ਧਰਨਾ ਲਾਇਆ ਸੀ ਸੰਗਰੂਰ ਆ ਪਿਛਲੇ ਹਫਤੇ। ਉਹਦਾ ਰਿਜ਼ਲਟ ਵੀ ਉਦੋਂ ਜਾਰੀ ਹੋਇਆ ਜਦੋਂ ਸਾਰਾ ਯੂਥ ਉੱਥੇ ਜਾ ਕੇ ਬਹਿ ਗਿਆ ਮੁੱਖ ਮੰਤਰੀ ਸਾਹਿਬ ਦੀ ਕੋਠੀ ਪਿੱਛੇ।
ਲਓ 2-3 ਸਾਲ ਤੋਂ ਪੈਂਡਿੰਗ ਨੇ, ਪੇਪਰ ਹੋਇਆ ਹੀ ਕਿਹੜਾ ਹੈ? ਸਿਰਫ ਸਾਡੇ ਤੋਂ ਫਾਰਮ ਭਰਾਏ ਜਾਂਦੇ ਆ, ਬੱਚਿਆਂ ਤੋਂ ਫੀਸਾਂ ਲੈ ਲਈਆਂ ਜਾਂਦੀਆਂ ਨੇ, ਫਾਰਮ ਭਰ ਦਿੱਤੇ ਜਾਂਦੇ ਆ। 792 ਪੋਸਟਾਂ ਵੀਡੀਓ ਦੀ ਆਈਆਂ ਸਨ, ਫਾਰਮ ਭਰੇ ਗਏ ਆ, ਉਹ ਠੰਡੇ ਬਸਤੇ 'ਚ ਹੈ, ਮੁੜ ਕੇ ਪਤਾ ਹੀ ਹੈ ਨਹੀਂ ਵੀ ਪੇਪਰ ਹੋਣਾ ਵੀ ਹੈ, ਨਹੀਂ ਹੋਣਾ, ਨਾ ਉਹਦੇ ਤੇ ਕੋਈ ਨੌਲੇਜ ਹੈ।
ਪੂਰੇ ਪੰਜਾਬ ਦੇ ਵਿੱਚ ਜਦੋਂ ਆਪਾਂ ਟਰੈਵਲ ਕਰਦੇ ਹਾਂ, ਤੁਹਾਨੂੰ ਪੂਰੇ ਪੰਜਾਬ ਦੀਆਂ ਸੜਕਾਂ ਤੇ 50,000 ਨੌਕਰੀਆਂ, 55,000 ਨੌਕਰੀਆਂ ਦੇ ਬੋਰਡ ਦਿਸਦੇ ਆ। ਫਿਰ ਜੇ ਇਹ ਸਾਰੇ ਬੇਰੁਜ਼ਗਾਰ ਇੱਥੇ ਤੜਫ ਰਹੇ ਆਗੇ, ਉਹ ਨੌਕਰੀਆਂ ਕਿਹਨਾਂ ਨੂੰ ਦਿੱਤੀਆਂ ਗਈਆਂ ਨੇ ਪੰਜਾਬ 'ਚ?
ਸਰ, ਉਹ ਮਾਨ ਸਾਹਿਬ ਹੀ ਇਕੱਲੇ ਖੜੇ ਹੁੰਦੇ ਆ ਬੋਰਡ 'ਚ, ਸਾਨੂੰ ਨਹੀਂ ਪਤਾ ਵੀ ਉਹ ਨੌਕਰੀਆਂ ਕਿਹਨੂੰ ਮਿਲੀਆਂ ਨੇ, ਕਿਹੜੇ ਬੱਚੇ ਆ, because ਇਹ ਉਹ ਬੱਚੇ ਨੇ ਜਿਹੜੇ ਮੈਰਿਟਾਂ 'ਚੋਂ ਨਿਕਲੇ ਨੇ, ਇਹ ਉਹ ਕੈਂਡੀਡੇਟ ਨਹੀਂ ਹੈਗੇ ਜਿਨ੍ਹਾਂ ਨੇ ਪੇਪਰ ਦੇਣੇ ਆ, ਇਹ ਉਹ ਬੱਚੇ ਨੇ ਜਿਨ੍ਹਾਂ ਨੇ ਪੇਪਰ ਕੱਢੇ ਨੇ ਬਟ ਲੱਗੇ ਨਹੀਂ ਗਏ। ਉਹ ਸਾਨੂੰ ਨਹੀਂ ਪਤਾ ਕਿੰਨਾਂ ਨੂੰ ਵੰਡੇ ਆ ਪੱਤਰ। ਅੱਛਾ, ਜਿਹੜੇ ਵੰਡੇ ਵੀ ਆ, ਉਹ ਬੰਦੇ ਲਾਏ ਨਹੀਂ ਗਏ।
ਸੜਕਾਂ ਤੇ ਰੋਲ ਰੱਖਿਆ ਬੱਚਿਆਂ ਨੂੰ, ਕਿਉਂ? ਕਿਉਂਕਿ 2024 ਪੂਰਾ ਨਿਕਾਲਤਾ ਇਹਨਾਂ ਨੇ, 2025 ਵੀ ਨਿਕਲ ਚੁੱਕਿਆ ਹੈ। PSSSB ਦੇ ਬੋਰਡ ਦੇ ਅੱਗੇ ਛੇਵਾਂ ਧਰਨਾ ਹੈ। ਅਸੀਂ ਸਵੇਰ ਦੇ 11 ਵਜੇ ਦੇ ਇੱਥੇ ਬੈਠੇ ਹਾਂ, ਹਾਲੇ ਤੱਕ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੈ। ਤਾਂ ਮਤਲਬ ਕੋਈ ਆਪਣੀ ਯੂਥ ਦੀ ਕੋਈ ਵੈਲਿਊ ਨਹੀਂ ਹੈ।
ਬਿਆਨ ਇਹੋ ਜਿਹੇ ਆਉਂਦੇ ਨੇ, ਨੌਕਰੀਆਂ ਤੇ ਗੱਲ ਕਰਦੇ, ਕੋਈ ਸਵਾਲ ਪੁੱਛਿਆ ਜਾਂਦਾ, ਉਹ ਕਹਿੰਦੇ ਨੌਕਰੀਆਂ ਸਾਰਿਆਂ ਨੂੰ ਥੋੜੀਆਂ ਮਿਲਣੀਆਂ ਹੁੰਦੀਆਂ ਨੇ, ਨੌਕਰੀਆਂ ਤਾਂ ਟੌਪਰਸ ਨੂੰ ਮਿਲਣੀਆਂ ਹੁੰਦੀਆਂ ਨੇ। ਟੌਪਰਸ ਤਾਂ ਫਿਰ
ਜਿਹੜੇ ਟੌਪਰਸ ਐਗਜ਼ਾਮ ਕ੍ਰੈਕ ਕਰਕੇ ਬੈਠੇ ਹੈ, ਪੇਪਰ ਦੇ ਕੇ ਜਿਨ੍ਹਾਂ ਨਾਮ ਆ ਗਿਆ, ਲਿਸਟ ਨਾਮ ਲੱਗ ਗਿਆ ਹੈ, ਪਲੱਸ ਉਹਨਾਂ ਟਾਈਪਿੰਗ ਟੈਸਟ ਤਾਂ ਲੈ ਲਓ, ਟਾਈਪਿੰਗ ਟੈਸਟ ਲੈ ਕੇ ਜੌਬ ਤਾਂ ਲਵਾਓ ਉਹਨਾਂ ਨੂੰ ਕਮ ਸੇ ਕਮ। ਉਹ ਆ ਬੈਠੇ ਬੱਚੇ, ਕਿਹੜੀਆਂ ਭਰਤੀਆਂ ਦਿੱਤੀਆਂ ਦੱਸੋ, ਕੀ ਦਿੱਤਾ ਤੁਸੀਂ? ਕੁਛ ਨਹੀਂ ਮਿਲਿਆ। 2025 6 ਮਹੀਨੇ ਨਿਕਲ ਗਏ, ਕੁਛ ਨਹੀਂ ਆਇਆ ਸਾਡੇ ਕੋਲ।
ਤੁਸੀਂ ਬਠਿੰਡਿਓਂ ਆਏ ਹੋ, ਤੁਸੀਂ ਬਠਿੰਡਿਓਂ ਚੰਡੀਗੜ੍ਹ ਤੱਕ ਤੁਹਾਨੂੰ ਪੂਰੇ ਰੋਡ ਤੇ, ਸਾਰੇ ਨੈਸ਼ਨਲ ਹਾਈਵੇ ਆ, ਪੂਰੇ ਰੋਡ ਤੇ ਬੋਰਡ ਤਾਂ ਮਿਲੇ ਹੋਣਗੇ 55,000 ਨੌਕਰੀਆਂ ਦੇ।
ਸਾਨੂੰ ਹੋਰਡਿੰਗਸ ਹੀ ਮਿਲਿਆ, ਹੋਰ ਉੱਥੇ ਮਿਲਿਆ ਹੀ ਨਹੀਂ ਕੁਛ। ਸਾਰੇ ਰੋਡ ਤੇ ਹੀ ਮਿਲਦੇ ਆ, ਬਟ ਇਹਦਾ ਰਿਜ਼ਲਟ ਤਾਂ ਸਾਡੇ ਸਾਹਮਣੇ ਹੈ ਨਾ।
55,000 ਦਾ ਅੰਕੜਾ, ਜੇ ਕਿਤੇ ਪੰਜਾਬ ਦੇ ਵਿੱਚ ਇੰਨੀ, ਮੈਨੂੰ ਵੀ ਐਂ ਲੱਗਦਾ ਇੰਨੀ ਨੌਕਰੀ ਮਿਲੀ ਹੁੰਦੀ 55,000, ਤਾਂ ਧਰਨਾ ਬਿਲਕੁਲ ਨਾ ਲੱਗਿਆ ਹੁੰਦਾ।
ਬਾਈ ਜੀ ਦੇਖੋ, ਅਸੀਂ ਉਹ ਭਰਤੀ ਵਾਲੇ ਆ ਜਿਹੜੇ 2022 ਤੋਂ ਪੇਪਰ ਦੀ ਵੇਟ ਕਰਦੇ ਆ। ਤੇ ਮੈਂ ਕਹਿੰਦਾ ਵੀ ਸਰਕਾਰ ਕਦੋਂ ਬਣੀ ਆ, ਲਾ ਲਓ 2022 ਤੋਂ ਲੈ ਕੇ ਨਾ 23 ਚ ਪੇਪਰ ਕੋਈ ਹੋਇਆ, ਨਾ 24 ਚ ਹੋਇਆ। 24 ਚ ਇੱਕ ਪੇਪਰ ਹੋਇਆ ਸੀ ਸੀਨੀਅਰ ਅਸਿਸਟੈਂਟ, ਉਹ ਚ ਨਕਲ ਵੱਜ ਗਈ। ਉਦੋਂ ਬਾਅਦ ਇੱਕ ਧਰਨਾ ਲਾਇਆ ਫਰਵਰੀ 'ਚ, ਇੱਕ ਪੇਪਰ ਲਿਆ, ਉਹਦੇ 'ਚ ਵੀ ਨਕਲ ਵੱਜ ਗਈ, ਉਹ 'ਚ ਵੀ ਧਾਂਦਲੀ ਹੋਈ, ਉਹਦੀਆਂ ਵੀਡੀਓ ਵੀ ਸਾਹਮਣੇ ਆ ਗਈਆਂ। ਉਹ ਤੇ ਤਾਂ ਕਿਸੇ ਮੰਤਰੀ ਸੰਤਰੀ ਨੇ ਬਿਆਨ ਨਹੀਂ ਦਿੱਤਾ। 55,000 ਵਾਲੀ ਸਾਨੂੰ ਤਾਂ ਪਤਾ ਨਹੀਂ ਕਿੱਥੋਂ ਗੱਲ ਨਿਕਲ ਕੇ ਆਈ ਹੈ। ਪਟਵਾਰੀ ਵਾਲਾ 10 ਵਾਰੀ ਬਿਆਨ ਦੇਤਾ, ਕਦੇ ਕਹਿੰਦੇ 700 ਪਟਵਾਰੀ ਆਊਗਾ, 1000 ਆਊਗਾ, 1001 ਆ ਜਾਊਗਾ, ਕਦੇ ਸ਼ਗਨ ਪਾ ਦਿੰਦੇ ਆ, ਪਰ ਅੱਜ ਤੱਕ ਵੀ ਨੋਟੀਫਿਕੇਸ਼ਨ ਆਊਟ ਨਹੀਂ ਹੋਇਆਗਾ।
ਸਿਰਫ ਕੱਢਣਾ, ਨੋਟੀਫਿਕੇਸ਼ਨ ਕੱਢਣਾ ਹੀ ਕੰਮ ਹੁੰਦਾ ਕਿ ਪੇਪਰ ਲੈਣਾ ਕੰਮ ਨਹੀਂ ਹੁੰਦਾ? ਪੇਪਰ ਲੈਣਾ, ਪੇਪਰ ਲੈਣ ਤੋਂ ਬਾਅਦ ਪੇਪਰ ਲੈ ਵੀ ਲਿਆ, ਉਹਦਾ ਟਰਾਇਲ ਨਹੀਂ ਕਰਾਉਣਾ, ਉਹਦੀ ਟਾਈਪਿੰਗ ਨਹੀਂ ਕਰਾਉਣੀ, ਉਹਦੀ ਜੁਆਇਨਿੰਗ ਤੱਕ ਨਹੀਂ ਕਰਾਉਣੀ। ਮੈਨੂੰ ਤਾਂ ਇਹ ਲੱਗਦਾ ਵੀ ਅੱਗੇ ਪਹਿਲਾਂ ਪ੍ਰੋਸੈਸ ਹੁੰਦਾ ਸੀ ਵੀ ਨੋਟੀਫਿਕੇਸ਼ਨ ਨਿਕਲ ਗਈ, ਪੇਪਰ ਹੋ ਗਿਆ, ਜੁਆਇਨਿੰਗ ਹੋ ਗਈ, ਐਨੇ ਤੱਕ ਹੈ। ਤੇ ਹੁਣ ਕੀ ਆ, ਪਹਿਲਾਂ ਪਹਿਲਾਂ ਨੋਟੀਫਿਕੇਸ਼ਨ ਨਿਕਲ ਰਹੀ ਹੈ, ਫਿਰ ਉਹਦੇ ਤੋਂ ਬਾਅਦ ਨੋਟੀਫਿਕੇਸ਼ਨ ਪੇਪਰ ਹੋ ਰਿਹਾ, ਪੇਪਰ ਹੋਣ ਤੋਂ ਬਾਅਦ ਇੱਕ ਧਰਨੇ ਵਾਲਾ ਸਟੈਪ ਵਿੱਚ ਐਡ ਹੋ ਗਿਆ।
ਮੰਤਰੀ ਸਾਹਿਬ ਤਾਂ ਕਹਿੰਦੇ ਸੀ 2022 ਦੇ ਵਿੱਚ ਐਸੀ ਸਰਕਾਰ ਬਣ ਜਾਣੀ ਹੈ, ਪੰਜਾਬ 'ਚ ਧਰਨੇ ਦੇਣ ਦੀ ਲੋੜ ਨਹੀਂ।
ਦੇਖੋ, ਤੁਹਾਡੇ ਸਾਹਮਣੇ ਹੀ ਆ। ਫਿਰ ਇਹ ਮੁੱਖ ਮੰਤਰੀ ਸਾਹਿਬ ਨੂੰ ਪਹੁੰਚਣੀ ਚਾਹੀਦੀ ਵੀਡੀਓ, ਆਪ ਖੁਦ ਦੇਖਣ ਵੀ ਇਹ ਕੋਈ ਐਦਾ ਧਰਨਾ ਨਹੀਂ ਹੈਗਾ ਇਕੱਲਾ PSSSB board ਦਾ। ਆਪਣੇ ਪੰਜਾਬ ਦੇ ਵਿੱਚ ਟੀਚਿੰਗ ਵਿੰਗ ਹੈ, ਈਟੀਟੀ ਕੈਡਰ ਹੈ, ਮਾਸਟਰ ਕੈਡਰ ਹੈ, ਪੀਐਸ ਟੈਟ ਹੈ, ਸੀਟੈਟ, ਹਰ ਚੀਜ਼ ਦੇ ਧਰਨੇ ਚੱਲ ਰਹੇ ਆ। ਹਰ ਸਟੂਡੈਂਟ ਦੁਖੀ ਹੈ ਸਰਕਾਰ ਤੋਂ ਵੀ ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਹੋ ਰਹੇ।
ਕੋਈ ਵੀ ਪੋਸਟ ਕੱਢਦੇ ਆ, ਜੇ ਅਗਰ ਉਹਨੂੰ ਸਿਰੇ ਚੜਾਉਣੀ ਹੈ ਨਾ, ਤਾਂ ਇਹ 8 ਮਹੀਨੇ ਘੱਟੋ ਘੱਟ ਉਹਨੂੰ ਲਮਕਾਉਣਗੇ। ਜਾਂ ਤਾਂ ਕਹਿ ਦੋ ਅਸੀਂ ਭਰਤੀ ਕਰਾਂਗੇ ਜਾਂ ਫਿਰ ਨਹੀਂ ਕਰਾਂਗੇ, ਪਰ ਇਹ ਰੋਲਾ ਪਾ ਪਾ ਕੇ ਕਿ ਨਹੀਂ ਸਾਡੀ ਸਰਕਾਰ ਰੋਜ਼ਗਾਰ ਦਿੰਦੀ ਹੈ, ਸਾਡੀ ਸਰਕਾਰ ਭਰਤੀ ਕਰਦੀ ਹੈ, ਇਦਾਂ ਦੇ ਲਾਰੇ ਲੱਪੇ ਨਾ ਲਾਓ। ਰੋਜ਼ਗਾਰ ਦਿੰਦੀ ਹੁੰਦੀ ਬੱਚਾ ਐਵੇਂ ਨਹੀਂ ਬੈਠਾ ਹੁੰਦਾ। ਇਹ ਕੋਈ ਐਜੂਕੇਸ਼ਨ ਜਾਂ ਉਦਾਂ ਦਾ ਬੱਚਾ ਨਹੀਂ ਹੈ, ਇਹ ਉਹ ਬੱਚਾ ਹੈ ਜਿਹੜਾ ਸਿਲੈਕਟ ਹੋ ਚੁੱਕਿਆ ਹੈ। ਇਹ ਸਿਲੈਕਟਡ ਬੱਚਾ ਹੈ ਜਿਹੜਾ ਸਿਰਫ ਆਪਦਾ ਰਿਜ਼ਲਟ ਮੰਗ ਰਿਹਾ, ਜਿਹੜਾ ਕਹਿ ਰਿਹਾ ਮੇਰਾ ਪੇਪਰ, ਮੈਂ ਫੀਸ ਭਰੀ ਹੈ, ਮੇਰਾ ਪੇਪਰ ਲਓ, ਇਹ ਉਹ ਬੱਚਾ ਹੈ।
ਬਾਈ ਜੀ ਦੇਖੋ, ਜਵਾਬ ਤਾਂ ਦੇਣੇ ਪੈਣੇ ਆ, ਹੁਣ ਨਹੀਂ ਦੇਣਗੇ, ਆ ਆਉਣ ਵਾਲਾ ਇੱਕ ਸਾਲ ਰਹਿ ਗਿਆ। ਜੇ ਕਹਿੰਦੇ ਨਾ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ, ਸਭ ਕੁਝ ਪਤਾ ਲੱਗੂ ਕਿੱਥੋਂ ਚੱਲਿਆ ਹੁੰਦਾ ਤੇ ਕੀ ਡਲਾ ਹੁੰਦਾ, ਇਹ ਸਭ ਇਹ ਦੱਸਣਗੇ, ਕਿਉਂਕਿ ਅੱਕੇ ਪਏ ਆ, ਇਹ ਉਮਰਾਂ ਖਾ ਗਏ, ਸਾਡੀਆਂ ਭਰਤੀਆਂ ਖਾ ਗਏ, ਸਾਡੇ ਪੈਸੇ ਖਾ ਗਏ। ਤੇ ਅਸੀਂ ਦੱਸੋ ਹੁਣ ਕੀ ਕਰੀਏ, ਕੀ ਕਰੀਏ? ਸਾਨੂੰ ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਕੋਈ ਮੰਤਰੀ ਨਹੀਂ, ਕੋਈ ਸੰਤਰੀ ਨਹੀਂ।
2023 ਦੀ, 2022 ਵਾਲੀਆਂ ਵੀ ਨੇ, ਉਹ ਨੌਕਰੀਆਂ ਦੇ ਪੇਪਰ ਹਜੇ ਪੈਂਡਿੰਗ ਨੇ। ਕਈਆਂ ਦੇ ਪੇਪਰ ਹੋ ਗਏ, ਕਈਆਂ ਦੇ ਰਿਜ਼ਲਟ ਹਾਲੇ ਬਾਕੀ ਨੇ, ਪਰ ਪੂਰੇ ਪੰਜਾਬ ਦੇ ਵਿੱਚ 55,000 ਨੌਕਰੀਆਂ ਦੇ ਹੋਰਡਿੰਗ ਜ਼ਰੂਰ ਮਿਲਣਗੇ ਤੁਹਾਨੂੰ, ਤੁਸੀਂ ਜਿਹੜੀ ਮਰਜ਼ੀ ਸੜਕ ਤੇ ਵਗ ਜਾਓ। ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol. ਅੱਜ ਇੱਕ ਵਾਰ ਫਿਰ ਅਸੀਂ ਪੰਜਾਬ ਸਰਕਾਰ ਦਾ ਜਿਹੜਾ ਇੱਕ ਬੋਰਡ ਆ, PSSSB ਜਿਹਨੂੰ ਕਹਿੰਦੇ ਨੇ, ਉਸ ਦਫ਼ਤਰ ਦੇ ਅੱਗੇ ਆਏ ਆ ਤੇ ਧਰਨਾ ਲੱਗਿਆ ਹੋਇਆ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਜਦੋਂ ਸਰਕਾਰ ਨਹੀਂ ਸੀ ਬਣੀ, ਕਹਿੰਦੇ 2022 ਦੇ ਵਿੱਚ ਇੱਕ ਐਸੀ ਸਰਕਾਰ ਬਣ ਜਾਣੀ ਆ ਜਿਹੜੀ ਪੰਜਾਬ ਨੂੰ ਧਰਨਾ ਮੁਕਤ ਕਰ ਦੇਊਗੀ, ਪਰ ਧਰਨੇ ਉਵੇਂ ਹੀ ਨੇ। 6 ਮਹੀਨਿਆਂ ਦੇ ਵਿੱਚ ਤੀਜਾ ਧਰਨਾ PSSSB ਅੱਗੇ। ਧਰਨਾ, ਵਿਦਿਆਰਥੀ ਇੱਥੇ ਆਉਂਦੇ ਨੇ, ਕੈਂਡੀਡੇਟਸ ਆਉਂਦੇ ਨੇ, ਧਰਨਾ ਦੇ ਕੇ ਮੁੜ ਜਾਂਦੇ ਨੇ, ਬਾਹਰ ਨਿਕਲ ਕੇ ਉਹਨਾਂ ਦੀ ਗੱਲ ਤੱਕ ਨਹੀਂ ਸੁਣੀ ਜਾਂਦੀ। ਅੱਜ ਇੱਕ ਵਾਰ ਫਿਰ ਪੂਰੇ ਪੰਜਾਬ ਤੋਂ ਕੈਂਡੀਡੇਟ ਇਕੱਠੇ ਹੋ ਕੇ ਆਏ ਨੇ। ਕੀ ਇਹਨਾਂ ਦੀਆਂ ਮੰਗਾਂ ਨੇ, ਕਿਹੜੇ ਇਹਨਾਂ ਦੇ ਪੇਪਰ ਹਜੇ ਬਾਕੀ ਨੇ, ਸਾਰੀ ਗੱਲਬਾਤ ਇਹਨਾਂ ਦੇ ਨਾਲ ਖੁੱਲ ਕੇ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਅਸੀਂ ਤਾਂ ਚੰਡੀਗੜ੍ਹ ਤੋਂ ਹੀ ਹਾਂ, ਪਰ ਆ ਜਿਹੜੇ ਸਟੂਡੈਂਟਸ ਨੇ ਸਾਰੇ ਪੰਜਾਬ ਤੋਂ ਨੇ। ਮੈਂ ਚੰਡੀਗੜ੍ਹ 'ਚ ਅਕੈਡਮੀ ਦੇ ਵਿੱਚ ਇੱਕ ਟੀਚਰ ਹਾਂ, ਕਰੰਟ ਅਫੇਅਰਸ ਟੀਚ ਕਰਦੀ ਹਾਂ। ਹਾਂਜੀ।
ਤੇ ਸਾਰਾ ਪਹਿਲਾਂ ਤਾਂ ਧਰਨੇ ਦਾ ਜਿਵੇਂ ਤੁਸੀਂ ਦੱਸਿਆ, ਪਹਿਲਾਂ ਮੈਂ ਨਾਰਿਆਂ ਤੋਂ ਸੁਣਿਆ ਕਿ ਪੇਪਰ ਨਹੀਂ ਬੋਰਡ ਲੈਂਦਾ। ਕਿਹੜੇ ਕਿਹੜੇ ਪੇਪਰ ਨੇ, ਕਦੋਂ ਕਦੋਂ ਤੋਂ ਪੈਂਡਿੰਗ ਨੇ?
ਸਰ, ਇਹ ਲਾ ਲਓ 2-3 ਸਾਲ ਤੋਂ ਪੈਂਡਿੰਗ ਨੇ। ਪੇਪਰ ਹੋਇਆ ਹੀ ਕਿਹੜਾ ਹੈ? ਸਿਰਫ ਸਾਡੇ ਤੋਂ ਫਾਰਮ ਭਰਾਏ ਜਾਂਦੇ ਆ, ਬੱਚਿਆਂ ਤੋਂ ਫੀਸਾਂ ਲੈ ਲਈਆਂ ਜਾਂਦੀਆਂ ਨੇ, ਫਾਰਮ ਭਰ ਦਿੱਤੇ ਜਾਂਦੇ ਆ। 792 ਪੋਸਟਾਂ ਵੀਡੀਓ ਦੀ ਆਈਆਂ ਸਨ, ਫਾਰਮ ਭਰੇ ਗਏ ਆ, ਉਹ ਠੰਡੇ ਬਸਤੇ 'ਚ ਹੈ, ਮੁੜ ਕੇ ਪਤਾ ਹੀ ਹੈ ਨਹੀਂ ਵੀ ਪੇਪਰ ਹੋਣਾ ਵੀ ਹੈ, ਨਹੀਂ ਹੋਣਾ, ਨਾ ਉਹਦੇ ਤੇ ਕੋਈ ਨੌਲੇਜ ਹੈ। ਉਸ ਤੋਂ ਇਲਾਵਾ ਪਿਛਲੇ ਸਾਲ ਜਿਹੜੀਆਂ ਭਰਤੀਆਂ ਹੋਈਆਂ ਵੀ ਨੇ, ਇੱਕ ਹੀ ਭਰਤੀ ਹੋਈ ਹੈ 28 ਜਨਵਰੀ ਸੀਨੀਅਰ ਅਸਿਸਟੈਂਟ ਵਾਲੀ, ਸੋ ਉਹਦਾ ਕੋਈ ਰਿਜ਼ਲਟ ਹਾਲੇ ਤੱਕ ਨਹੀਂ ਆਇਆ।
ਕੋਈ ਰਿਜ਼ਲਟ ਨਹੀਂ ਹੈ, ਪੇਪਰ ਲੈ ਲਿਆ, ਜੋ ਰਿਜ਼ਲਟ ਆਇਆ ਵੀ ਹੈ ਮੁੜ ਕੇ ਲਾਏ ਨਹੀਂ ਹੈ। ਅੱਛਾ, ਉਹਦੇ ਤੇ ਸਵਾਲ ਵੀ ਉੱਠਦੇ ਸੀ, ਕਾਫੀ ਚੀਜ਼ਾਂ ਨੇ ਵੀ ਲੀਕ ਹੋਇਆ ਪੇਪਰ, ਉਸ ਮਸਲੇ ਤੇ ਆਰਟੀਆਈ ਵੀ ਫਾਈਲ ਹੋਏ ਨੇ, ਕਿਸੇ ਆਰਟੀਆਈ ਦਾ ਹੱਲ ਨਹੀਂਗਾ ਕੋਈ। ਜੇ ਆਰਟੀਆਈ ਬਣਾਈ ਹੈ, ਸਾਡਾ ਰਾਈਟ ਟੂ ਇਨਫੋਰਮੇਸ਼ਨ ਹੈ, ਇਨਫੋਰਮੇਸ਼ਨ ਹੀ ਹੈ ਨਹੀਂ ਤਾਂ ਫਾਇਦਾ ਕੀ ਹੈ? ਦੂਜੀ ਗੱਲ, ਉਸ ਤੋਂ ਬਾਅਦ ਪੇਪਰ ਭਰਾਏ ਗਏ ਨੇ, ਐਕਸਾਈਜ਼ ਭਰਾਇਆ ਗਿਆ, ਹੋਰ ਕਾਫੀ ਸੀਨੀਅਰ ਅਸਿਸਟੈਂਟ 5/2023 ਐਡਵਰਟੀਜ਼ਮੈਂਟ ਨੰਬਰ ਹੈ, ਮਈ 2023, ਉਹ ਪੇਪਰ ਕੱਢੇ ਨੇ, ਕਾਫੀ ਕਲੈਕਟਿਵ ਪੇਪਰ ਨੇ, ਕਲਰਕ ਵੀ ਹੈ, ਲੀਗਲ ਅਸਿਸਟੈਂਟ ਵੀ ਹੈ, ਕੋਈ ਵੀ ਐਗਜ਼ਾਮ ਹਾਲੇ ਨਹੀਂ ਹੋਇਆ, ਨਾ ਸਾਨੂੰ ਡੇਟਸ ਵੀ ਨਹੀਂ ਪਤਾ, ਪੋਸਟਪੋਨ ਹੋਏ ਨੇ। 19 ਨਵੰਬਰ ਤੋਂ ਜਨਵਰੀ ਆਇਆ, ਜਨਵਰੀ ਤੋਂ ਫਰਵਰੀ ਆਇਆ, ਮਾਰਚ ਆਇਆ ਔਰ ਅੱਜ ਆਪਾਂ ਇੱਥੇ ਆ। ਲੇਬਰ ਜਿਹੜਾ 9 ਮਾਰਚ ਨੂੰ ਪੇਪਰ ਹੋਇਆ, ਮੰਨਿਆ ਜਾਂਦਾ ਹੈ ਪੇਪਰ ਦੇ ਵਿੱਚ ਖੁੱਲੀ ਚੀਟਿੰਗ ਹੋਈ ਹੈ, ਬਹੁਤ ਕੰਪਲੇਂਟਸ ਹੋਈਆਂ ਨੇ, ਬੱਚਿਆਂ ਦੇ ਕੋਲ ਸਬੂਤ ਤੱਕ ਵੀ ਨੇ। ਜੇ ਅਸੀਂ ਸਬੂਤ ਵੇਖਣੇ ਹੀ ਹੈ ਨਹੀਂ ਤਾਂ ਫਾਇਦਾ ਕੀ ਹੈ ਫਿਰ? ਸਾਡਾ ਕੋਈ ਇਨਫੋਰਮੇਸ਼ਨ ਨਹੀਂ, ਕੋਈ ਮਤਲਬ ਹੱਕ ਨਹੀਂ ਹੈਗਾ ਜਾਣਨ ਦਾ ਵੀ ਉਹ ਅੱਛਾ ਸੀ, ਉਹ ਸੀਰੀਅਸ ਵੀ ਹੈ ਇਨਫੋਰਮੇਸ਼ਨ ਕਿ ਨਹੀਂ। ਉਹ ਰਿਜ਼ਲਟ ਵੀ ਦੇ ਦਿੱਤਾ ਗਿਆ, ਮੈਰਿਟਾਂ ਵੀ ਬਣ ਗਈਆਂ ਨੇ, ਪਰ ਹਾਲੇ ਵੀ ਰੌਲਾ ਉੱਥੇ ਹੀ ਹੈ। ਜਿਹੜੇ ਬੱਚੇ ਮੈਰਿਟ ਵਾਲੇ ਨੇ, ਇਹ ਬੱਚੇ ਉਹ ਨਹੀਂ ਕਿ ਜਿਨ੍ਹਾਂ ਨੇ ਪੇਪਰ ਦਿੱਤੇ, ਇਹ ਮੈਰਿਟ ਵਾਲੇ ਆ, ਵੇਟਿੰਗ ਲਿਸਟ ਨਹੀਂ ਜਾਰੀ ਹੋਈ, ਜੇ ਹੋ ਵੀ ਗਈ ਆ ਬੱਚੇ ਲਾਏ ਨਹੀਂ ਗਏ। ਸੋ ਆਹ ਸਾਰੇ ਮਸਲੇ ਨੇ ਜਿਹਦੇ ਕਰਕੇ ਬੱਚੇ ਇੱਥੇ ਇਕੱਠੇ ਹੋਏ ਨੇ, ਟੀਚਰਸ ਵੀ ਨਾਲ ਆਏ ਨੇ। ਮਤਲਬ ਬੱਚਿਆਂ ਦਾ ਪੜ੍ਹਨ ਦਾ ਵੀ ਮਨ ਹੁਣ ਉੱਠ ਗਿਆ ਵੀ ਪੜ੍ਹ ਕੇ ਕਰੀਏ ਕੀ, ਡੇਢ ਡੇਢ ਦੋ ਦੋ ਤਿੰਨ ਤਿੰਨ ਸਾਲ ਹੋ ਗਿਆ, ਬੱਚੇ ਓਵਰ ਏਜ ਵੀ ਹੋ ਗਿਆ, ਵੀ ਜਦੋਂ ਲੱਗਣਾ ਹੀ ਹੈ ਨਹੀਂ ਫਾਇਦਾ ਕੀ ਹੈ?
ਮੈਂ ਪੂਰੇ ਪੰਜਾਬ ਦੇ ਵਿੱਚ ਜਦੋਂ ਆਪਾਂ ਟਰੈਵਲ ਕਰਦੇ ਹਾਂ, ਤੁਹਾਨੂੰ ਪੂਰੇ ਪੰਜਾਬ ਦੀਆਂ ਸੜਕਾਂ ਤੇ 50,000 ਨੌਕਰੀਆਂ, 55,000 ਨੌਕਰੀਆਂ ਦੇ ਬੋਰਡ ਦਿਸਦੇ ਆ। ਫਿਰ ਜੇ ਇਹ ਸਾਰੇ ਬੇਰੁਜ਼ਗਾਰ ਇੱਥੇ ਤੜਫ ਰਹੇ ਆਗੇ, ਉਹ ਨੌਕਰੀਆਂ ਕਿਹਨਾਂ ਨੂੰ ਦਿੱਤੀਆਂ ਗਈਆਂ ਨੇ ਪੰਜਾਬ 'ਚ?
ਸਰ, ਉਹ ਮਾਨ ਸਾਹਿਬ ਹੀ ਇਕੱਲੇ ਖੜੇ ਹੁੰਦੇ ਆ ਬੋਰਡ 'ਚ, ਸਾਨੂੰ ਨਹੀਂ ਪਤਾ ਵੀ ਉਹ ਨੌਕਰੀਆਂ ਕਿਹਨੂੰ ਮਿਲੀਆਂ ਨੇ, ਕਿਹੜੇ ਬੱਚੇ ਆ, because ਇਹ ਉਹ ਬੱਚੇ ਨੇ ਜਿਹੜੇ ਮੈਰਿਟਾਂ 'ਚੋਂ ਨਿਕਲੇ ਨੇ, ਇਹ ਉਹ ਕੈਂਡੀਡੇਟ ਨਹੀਂ ਹੈਗੇ ਜਿਨ੍ਹਾਂ ਨੇ ਪੇਪਰ ਦੇਣੇ ਆ, ਇਹ ਉਹ ਬੱਚੇ ਨੇ ਜਿਨ੍ਹਾਂ ਨੇ ਪੇਪਰ ਕੱਢੇ ਨੇ ਬਟ ਲੱਗੇ ਨਹੀਂ ਗਏ। ਉਹ ਸਾਨੂੰ ਨਹੀਂ ਪਤਾ ਕਿੰਨਾਂ ਨੂੰ ਵੰਡੇ ਆ ਪੱਤਰ। ਅੱਛਾ, ਜਿਹੜੇ ਵੰਡੇ ਵੀ ਆ ਉਹ ਬੰਦੇ ਲਾਏ ਨਹੀਂ ਗਏ। ਕਾਂਸਟੇਬਲ ਦਾ ਰਿਜ਼ਲਟ ਹਾਲੇ ਥੋੜੇ ਦਿਨ ਪਹਿਲਾਂ ਹੀ ਜਾਰੀ ਹੋਇਆ, 24 ਵਾਲੀ ਭਰਤੀ ਸੀਗੀ, ਉਹ ਹੁਣ ਹੋਇਆ।
ਉਹ ਵੀ ਬਹੁਤ ਸਾਰੇ ਧਰਨਿਆਂ ਤੋਂ ਬਾਅਦ।
ਬਹੁਤ ਧਰਨਿਆਂ ਤੋਂ ਬਾਅਦ, ਬਹੁਤ ਧਰਨਿਆਂ ਤੋਂ ਬਾਅਦ, ਮੰਗਾਂ ਤੋਂ ਬਾਅਦ। ਕਈ ਬੱਚਿਆਂ ਦਾ ਕਲਰਕ ਹੋਇਆ ਦਸੰਬਰ 'ਚ, ਉਹਦੀ ਟਾਈਪਿੰਗ ਨਹੀਂ ਹੋਈ। ਅੱਛਾ, ਜਿਨ੍ਹਾਂ ਦਾ ਪਹਿਲੇ ਰਿਜ਼ਲਟ ਵੀ ਆਇਆ, ਵੇਟਿੰਗ ਵਾਲੇ ਬੱਚੇ ਨਹੀਂ ਲਾਏ ਗਏ, ਜਿਨ੍ਹਾਂ ਦਾ ਰਿਜ਼ਲਟ ਆਇਆ ਉਹ ਵੀ ਨਹੀਂ ਲੱਗੇ। ਸਿਰਫ ਮੰਗ ਪੱਤਰ ਦਿੱਤੇ ਉਹਨਾਂ ਨੂੰ, ਉਹ ਦੇਤੀ ਹੈ ਚੀਜ਼, ਉਸ ਤੋਂ ਬਾਅਦ ਬੰਦੇ ਲਾਏ ਨਹੀਂ ਗਏ, ਜੁਆਇਨਿੰਗ ਨਹੀਂ ਹੋਈ। ਉਹ ਸਿਰਫ ਲੈਟਰ ਦਿੱਤੇ ਗਏ ਆ, ਜੁਆਇਨਿੰਗ ਕਿਸੇ ਦੀ ਨਹੀਂ ਹੋਈ। ਕਾਫੀ ਪੇਪਰਾਂ ਦੇ ਵਿੱਚ ਇੰਝ ਹੀ ਹੋਇਆ।
ਜੀ, ਮੈਂ ਆਉਣਾ ਤੁਹਾਡੇ ਕੋਲ ਦੁਬਾਰਾ। ਤੁਸੀਂ ਕਿੱਥੋਂ ਆਏ ਮੈਡਮ?
ਬਠਿੰਡਾ ਤੋਂ।
ਜੀ, ਕਿਹੜਾ ਤੁਹਾਡਾ ਕਿਹੜਾ
ਇੰਗਲਿਸ਼ ਵਿਦ ਸੋਨੀਆ ਅਰੋੜਾ। ਪੰਜਾਬ ਦੇ ਸਟੂਡੈਂਟ ਨੂੰ ਆਪਾਂ ਇੰਗਲਿਸ਼ ਟੀਚ ਕਰਵਾਉਂਦੇ ਹਾਂ, ਠੀਕ ਹੈ। ਤਾਂ ਸਰ, ਅਗਰ ਦੇਖਿਆ ਜਾਏ ਤਾਂ ਮੈਨੂੰ ਲੱਗਦਾ ਕਿ ਟੀਚਰ ਦਾ ਕੰਮ ਹੁੰਦਾ ਪੜ੍ਹਾਉਣਾ ਤੇ ਸਟੂਡੈਂਟਸ ਦਾ ਕੰਮ ਹੁੰਦਾ ਪੜ੍ਹਨਾ, ਨਾ ਕਿ ਇਦਾਂ ਸੜਕਾਂ ਤੇ ਬੈਠਣਾ। ਸੜਕਾਂ ਤੇ ਰੋਲ ਰੱਖਿਆ ਬੱਚਿਆਂ ਨੂੰ, ਕਿਉਂ? ਕਿਉਂਕਿ 2024 ਪੂਰਾ ਨਿਕਾਲਤਾ ਇਹਨਾਂ ਨੇ, 2025 ਵੀ ਨਿਕਲ ਚੁੱਕਿਆ। PSSSB ਦੇ ਬੋਰਡ ਦੇ ਅੱਗੇ ਛੇਵਾਂ ਧਰਨਾ ਹੈ। ਅਸੀਂ ਸਵੇਰ ਦੇ 11 ਵਜੇ ਦੇ ਇੱਥੇ ਬੈਠੇ ਹਾਂ, ਹਾਲੇ ਤੱਕ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੈ। ਤਾਂ ਮਤਲਬ ਕੋਈ ਆਪਣੀ ਯੂਥ ਦੀ ਕੋਈ ਵੈਲਿਊ ਨਹੀਂ ਹੈ। ਫਿਰ ਕਹਿੰਦੇ ਯੂਥ ਬਾਹਰ ਨੂੰ ਜਾਂਦੀ ਹੈ। ਯੂਥ ਦੇ ਬਾਹਰ ਨੂੰ ਜਾਣ ਦਾ ਰੀਜ਼ਨ ਕੀ ਹੈ? ਕਿ ਇੱਥੇ ਕੁਝ ਵੀ ਨਹੀਂ ਹੈ। ਹੁਣ ਤਾਂ ਯੂਥ ਕੋਲ ਬਾਹਰ ਜਾਣ ਦਾ ਰਸਤਾ ਵੀ ਖਤਮ ਹੈ, ਇੱਥੇ ਵੀ ਕੁਝ ਨਹੀਂ ਹੋ ਰਿਹਾ, ਤਾਂ ਬੱਚਾ ਕਰੂਗਾ ਕੀ? ਬੱਚਾ ਰਹੂਗਾ ਕਿੱਥੇ? ਤਾਂ ਮਜਬੂਰੀ ਹੈ ਇਹਨਾਂ ਦੀ। ਇਹ ਸਾਰੇ ਟੌਪਰਸ ਨੇ ਜਿਨ੍ਹਾਂ ਦੇ ਰਿਜ਼ਲਟਸ ਵੀ ਨੇ, ਕਿਸੇ ਟਾਈਪਿੰਗ ਟੈਸਟ ਰੁਕਿਆ ਹੋਇਆ ਹੈ, ਤਾਂ ਫੀਸਾਂ ਭਰਵਾਈਆਂ ਜਾਂਦੀਆਂ ਹੈ। ਇਹ ਵਿਚਾਰੇ ਪਤਾ ਨਹੀਂ ਕਿਵੇਂ ਅਫੋਰਡ ਕਰਕੇ ਇੱਥੇ ਆਉਂਦੇ ਨੇ ਤੇ ਇਹਨਾਂ ਦੀ ਇੱਥੇ ਸੁਣਵਾਈ ਵੀ ਨਹੀਂ ਹੈ।
ਸਰਕਾਰ ਦੇ ਤਾਂ ਹੁਣ ਸਟੇਟਮੈਂਟ ਬਿਆਨ ਇਹੋ ਜਿਹੇ ਆਉਂਦੇ ਨੇ, ਜਦੋਂ ਨੌਕਰੀਆਂ ਤੇ ਗੱਲ ਕਰਦੇ, ਕੋਈ ਸਵਾਲ ਪੁੱਛਿਆ ਜਾਂਦਾ, ਉਹ ਕਹਿੰਦੇ ਨੌਕਰੀਆਂ ਸਾਰਿਆਂ ਨੂੰ ਥੋੜੀਆਂ ਮਿਲਣੀਆਂ ਹੁੰਦੀਆਂ ਨੇ, ਨੌਕਰੀਆਂ ਤਾਂ ਟੌਪਰਸ ਨੂੰ ਮਿਲਣੀਆਂ ਹੁੰਦੀਆਂ ਨੇ। ਟੌਪਰਸ ਤੇ ਫਿਰ
ਟੌਪਰਸ ਹੀ ਬੈਠੇ ਆ।
ਜਿਹੜੇ ਟੌਪਰਸ ਐਗਜ਼ਾਮ ਕ੍ਰੈਕ ਕਰਕੇ ਬੈਠੇ ਐ, ਪੇਪਰ ਦੇ ਕੇ, ਜਿਨ੍ਹਾਂ ਨਾਮ ਆ ਗਿਆ, ਲਿਸਟ ਨਾਮ ਲੱਗ ਗਿਆ ਹੈ, ਪਲੱਸ ਉਹਨਾਂ ਟਾਈਪਿੰਗ ਟੈਸਟ ਤਾਂ ਲੈ ਲਓ, ਟਾਈਪਿੰਗ ਟੈਸਟ ਲੈ ਕੇ ਜੌਬ ਤਾਂ ਲਵਾਓ ਉਹਨਾਂ ਨੂੰ ਕਮ ਸੇ ਕਮ। ਉਹ ਆ ਬੈਠੇ ਬੱਚੇ। ਕਿਹੜੀਆਂ ਭਰਤੀਆਂ ਦਿੱਤੀਆਂ ਦੱਸੋ, ਕੀ ਦਿੱਤਾ ਤੁਸੀਂ? ਕੁਛ ਨਹੀਂ ਮਿਲਿਆ। 2025 6 ਮਹੀਨੇ ਨਿਕਲ ਗਏ, ਕੁਛ ਨਹੀਂ ਆਇਆ ਸਾਡੇ ਕੋਲ। ਕਰਾਂਗੇ।
ਤੁਸੀਂ ਬਠਿੰਡਿਓਂ ਆਏ ਹੋ, ਤੁਸੀਂ ਬਠਿੰਡਿਓਂ ਚੰਡੀਗੜ੍ਹ ਤੱਕ ਤੁਹਾਨੂੰ ਪੂਰੇ ਰੋਡ ਤੇ, ਸਾਰੇ ਨੈਸ਼ਨਲ ਹਾਈਵੇ ਆ, ਪੂਰੇ ਰੋਡ ਤੇ ਬੋਰਡ ਤਾਂ ਮਿਲੇ ਹੋਣਗੇ 55,000 ਨੌਕਰੀਆਂ ਦੇ।
ਸਾਨੂੰ ਹੋਰਡਿੰਗਸ ਹੀ ਮਿਲੇ, ਹੋਰ ਉੱਥੇ ਮਿਲਿਆ ਹੀ ਨਹੀਂ ਕੁਛ। ਸਾਰੇ ਰੋਡ ਤੇ ਹੀ ਮਿਲਦੇ ਆ, ਬਟ ਇਹਦਾ ਰਿਜ਼ਲਟ ਤਾਂ ਸਾਡੇ ਸਾਹਮਣੇ ਹੈ ਨਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੈ। ਜਦੋਂ ਕੁਝ ਹੋਏਗਾ ਨਹੀਂ ਤਾਂ ਬੱਚਾ ਤਾਂ ਹੀ ਐਫਰਟ ਕਰੇਂਗੇ ਨਾ। ਤਾਂ ਹੀ ਮੈਂ ਅਗੇਨ ਰਿਪੀਟ ਕਰ ਰਹੀ ਹਾਂ ਕਿ ਟੀਚਰ ਦਾ ਕੰਮ ਹੁੰਦਾ ਪੜ੍ਹਾਉਣਾ, ਬੱਚਿਆਂ ਦਾ ਕੰਮ ਹੁੰਦਾ ਪੜ੍ਹਨਾ, ਨਾ ਕਿ ਇਹਦਾ ਧਰਨੇ ਲਗਾਉਣਾ, ਰੋਡ ਤੇ ਬੈਠਣਾ। ਬਟ ਇਹ ਸਾਡੀ ਮਜਬੂਰੀ ਹੈ, ਲੱਗਦਾ ਹੈ ਕਿ ਬੱਚੇ ਹੁਣ ਇਸ ਟਾਈਮ ਇੰਨੇ ਡੀਮੋਟੀਵੇਟਡ ਹੈ। ਤੁਸੀਂ ਇਹ ਸੋਚੋ, ਇਮੇਜਿਨ ਕਰੋ ਕਿ ਜਦੋਂ ਇੱਕ ਗਰਲਸ ਦੇ ਕਾਲ ਆਉਂਦੇ ਕਿ ਮੈਮ, ਸਾਡੀ ਏਜ ਓਵਰ ਹੋ ਰਹੀ ਹੈ, ਸਾਡੇ ਘਰ ਦੇ ਕਹਿੰਦੇ ਮੈਰਿਜ ਕਰ ਦੇਣੀ ਹੈ ਤੇ ਮੈਨੂੰ ਤਿਆਰੀ ਕਰਦੀ ਨੂੰ 3-4 ਸਾਲ ਹੋ ਗਏ, ਹੁਣ ਕਰਦੇ ਕਹਿੰਦੇ ਵਿਆਹ ਦੇਣਾ ਹੈ। ਤਾਂ ਬੱਚੇ ਕਹਿੰਦੇ, ਕਈ ਗਰਲਸ ਏਦਾਂ ਕਾਲ ਆਉਂਦੇ ਲਿਟਰਲੀ, ਜੋ ਲੱਗਦਾ ਵੀ ਕੁਝ ਹੋ ਨਹੀਂ ਰਿਹਾ, ਕਈ ਗਰਲਸ ਏਦਾਂ ਦੀ ਕਾਲ ਵੀ ਆਉਂਦੀ ਕਿ "Ma'am, I want a suicide." ਸੋਚੋ ਕਿੰਨੀ ਬੜੀ ਸਟੇਟਮੈਂਟ ਹੈ ਇਹ ਚੀਜ਼, ਹਨਾ? ਤਾਂ ਕਿਉਂ ਪ੍ਰਸ਼ਾਸਨ ਇੰਨਾ ਸਲੋ ਕਿਉਂ ਹੈ?
ਜਦੋਂ ਇਹੋ ਜਿਹੀ ਆਵਾਜ਼ ਆ ਜਿਹੜੀ ਕੁੜੀਆਂ ਦੀ ਚਾਹੇ ਮੁੰਡਿਆਂ ਦੀ, ਜਿਹੜੇ ਕੈਂਡੀਡੇਟ ਸੀ, ਇਹੋ ਜਿਹੀ ਆਵਾਜ਼ ਆ ਦਰਦ ਭਰੀ ਕਿ ਯਾਰ ਹੁਣ ਤਾਂ ਮੈਂ ਸੁਸਾਈਡ ਕਰਨ ਤੇ ਮਜਬੂਰ ਉਸ ਸਟੇਜ ਤੇ ਮੈਂ ਆ ਗਿਆ, ਪਰ ਫਿਰ ਮੁੱਖ ਮੰਤਰੀ ਸਾਹਿਬ ਨੂੰ ਸੁਣਦੀ ਕਿਉਂ ਨਹੀਂ? ਉਹ ਤਾਂ ਕਹਿੰਦੇ ਮੈਂ ਆਮ ਘਰ ਦਾ ਮੁੰਡਾ।
ਬੈਠੇ ਆ, ਦੇਖ ਲਓ, ਸੁਣਵਾਈ ਹੱਲੇ ਵੀ ਕੋਈ ਨਹੀਂ। ਜਿਨ੍ਹਾਂ ਦੇ ਅੱਗੇ ਗੇਟ ਦੇ ਬੈਠੇ ਉਹਨਾਂ ਨੂੰ ਸੁਣਵਾਈ ਨਹੀਂ, ਪਤਾ ਨਹੀਂ ਉਹਨਾਂ ਨੂੰ ਸੁਣਵਾਈ ਕਿਉਂ।
ਕਿੰਨੇ ਕਿੰਨੇ ਵਜੇ ਤੋਂ ਤੁਸੀਂ ਬੈਠੇ ਹੋ ਸਵੇਰ ਤੋਂ?
ਸਰ, ਅਸੀਂ 10 ਵਜੇ ਦੇ ਆਏ ਹੋਏ ਹਾਂ ਸਵੇਰ ਦੇ, ਉਹਦੇ ਬੈਠੇ ਆ। ਉਹ ਕਹਿ ਰਹੇ ਨੇ ਤੁਸੀਂ ਸਾਡੇ ਮੁਤਾਬਿਕ ਚੱਲੋ, ਤੁਸੀਂ ਅੰਦਰ ਆਓ, ਅਸੀਂ ਨਹੀਂ ਬਾਹਰ ਆ ਸਕਦੇ, ਅਸੀਂ ਏਸੀ ਤੋਂ ਨਿਕਲ ਕੇ ਨਹੀਂ ਆ ਸਕਦੇ, ਤੁਸੀਂ ਧੁੱਪੇ ਬੈਠੇ ਰਹੋ। ਕਿਸੇ ਦੇ ਬੱਚੇ ਆ, ਕੋਈ ਪਰਵਾਹ ਨਹੀਂ। ਜੇ ਆਪਦੇ ਬੱਚੇ ਬੈਠੇ ਹੁੰਦੇ ਕਿ ਕੋਈ ਬਾਹਰ ਨਹੀਂ ਆਉਂਦਾ? ਇਹ ਵਿਹਲੇ ਬੈਠੇ ਨੇ, ਇਹਨਾਂ ਦੇ ਘਰ ਦੇ ਹੈ ਨਹੀਂ ਪਿੱਛੇ।
ਅਗਰ ਮੇਰਾ ਬੱਚਾ ਵੀ ਧੁੱਪ 'ਚ ਬਾਹਰ ਬੈਠਾ ਹੋਊਗਾ ਨਾ, ਧੁੱਪ 'ਚ ਬਾਹਰ ਬੈਠਾ ਹੋਊਗਾ, ਤਾਂ ਮੈਨੂੰ ਤਰਸ ਆਊਗਾ ਕਿ ਮੇਰਾ ਬੱਚਾ ਪਿਛਲੇ 15 ਮਿੰਟ ਤੋਂ ਧੁੱਪ 'ਚ ਬੈਠਾ, ਮੈਂ ਜਾ ਕੇ ਉਹਦੇ ਮਸਲੇ ਦਾ ਹੱਲ ਕਰੂੰ। ਸਾਨੂੰ ਇੱਥੇ 5 ਘੰਟੇ ਹੋ ਗਏ, ਸਾਡੀ ਹਲੇ ਤੱਕ ਕੋਈ ਸੁਣਵਾਈ ਨਹੀਂ ਹੈ। ਇਹਦਾ ਕੀ ਰੀਜ਼ਨ ਹੈ?
ਕੋਈ ਗੱਲ ਕਰਨ ਬਾਹਰ ਵੀ ਨਹੀਂ ਆਉਣਾ ਚਾਹੁੰਦਾ।
ਆਏ ਨਹੀਂ, ਕੋਈ ਅਵੇਲੇਬਲ ਹੀ ਨਹੀਂ ਇੱਥੇ। ਉਹ ਚਾਹੁੰਦੇ ਆ ਵੀ ਅੰਦਰ ਜਾ ਕੇ ਗੋਲੀ ਪਾਣਾ, ਜਿਵੇਂ ਪਹਿਲੇ ਧਰਨੇ 'ਚ ਹੋਇਆ ਕਿ ਅੰਦਰ ਆ ਕੇ ਬੱਚਿਆਂ ਨਾਲ ਗੱਲ ਕੀਤੀ, ਉਹਨਾਂ ਨੂੰ ਗੋਲੀ ਪਾ ਕੇ ਤੋਰ ਦਿੰਦੇ ਆ।
ਲਾਸਟ ਧਰਨਾ 14 ਫਰਵਰੀ ਦਾ ਸੀ, ਉਹ ਉਦੋਂ ਮੈਂ ਖੁਦ ਕਵਰ ਕੀਤਾ ਸੀ, ਉਦੋਂ ਗੇਟ ਤੇ ਆਏ ਸੀ ਤਾਂ ਕੋਈ ਤੁਹਾਨੂੰ ਉਦੋਂ ਕੀ ਭਰੋਸਾ ਦੇ ਕੇ ਗਏ ਸੀ?
ਇਹੀ ਭਰੋਸਾ ਦਿੱਤਾ ਵੀ ਹਾਂਜੀ ਕਰਾਂਗੇ ਹੱਲ, ਕੋਈ ਤਕਨੀਕੀ ਕਾਰਨ ਨੇ, ਕੋਈ ਟੈਕਨੀਕਲ ਇਸ਼ੂ ਨੇ, ਕੋਈ ਪ੍ਰਬੰਧਕੀ ਕਾਰਨ ਨੇ। ਸਾਨੂੰ ਅੱਜ ਤੱਕ ਇਹਨਾਂ ਦੇ ਪ੍ਰਬੰਧਕੀ ਕਾਰਨ ਨਹੀਂ ਸਮਝ ਆਏ, ਟੈਕਨੀਕਲ।
ਨਹੀਂ, ਫਿਰ ਇਹੀ ਜਿਹੀ ਟੈਕਨੀਕ ਕਿਹੜੀ ਇਹਨਾਂ ਕੋਲ ਜਿਹੜੀ ਹਜੇ ਤੱਕ ਇਹਨਾਂ ਦੀ ਸਹੀ ਨਹੀਂ ਹੋਈ?
ਸਾਨੂੰ ਦਿਓ, ਅਸੀਂ ਟੈਕਨੀਕਲ ਇਸ਼ੂ ਤੁਹਾਡੇ ਸੌਰਟ ਆਊਟ ਕਰਦੇ ਹਾਂ। ਅਸੀਂ ਕਰ ਦਿੰਦੇ ਹਾਂ, ਸਾਨੂੰ ਬੈਠੇ ਆ ਸਾਡੀ ਟੀਮ ਵਾਲੇ, ਕਰ ਦੇਂਗੇ ਤੁਹਾਡੇ ਮਸਲੇ ਹੱਲ। ਬਟ
ਵੈਸੇ ਇੰਨਾ ਤਕਨੀਕੀ ਇਹ ਬੋਰਡ ਹੈਗਾ ਜਿਹੜੇ ਬੋਰਡ ਦੇ ਵਿੱਚ ਪੇਪਰਾਂ ਦੇ ਵਿੱਚ ਸੈਂਕੜੇ ਗਲਤੀਆਂ ਹੁੰਦੀਆਂ ਨੇ।
ਔਰ ਸਿਰਫ ਦਿਖਾਵੇ ਦਾ ਬੋਰਡ ਹੈ ਸਾਡੇ, ਇਸੇ ਕਿਸੇ ਮਸਲੇ ਦਾ ਹੱਲ ਨਹੀਂ ਹੋ ਰਿਹਾ, ਸਾਡੇ ਬੱਚਿਆਂ ਦਾ ਮਸਲੇ ਦਾ ਹੱਲ ਨਹੀਂ ਹੋ ਰਿਹਾ, ਬਸ।
ਬਾਈ, ਤੁਸੀਂ ਕਿੱਥੋਂ ਆਏ ਹੋ?
ਸਰ, ਬਠਿੰਡਾ ਤੋਂ। ਹਾਂਜੀ ਸਰ, ਪੇਪਰ ਸਾਰੇ ਸਟੂਡੈਂਟਸ ਦੇ ਨੇ ਕੁੱਲ ਮਿਲਾ ਕੇ।
ਤੁਹਾਡਾ ਕੀ ਮਸਲਾ, ਤੁਹਾਡਾ ਕਿਹੜਾ ਪੇਪਰ?
ਤੁਸੀਂ ਦੇਖਿਓ, ਜਿਹੜੇ ਮਸਲੇ ਤੁਸੀਂ ਹੁਣ ਸੁਣੇ ਆ, ਪੇਪਰ ਸੁਣੇ ਆ ਨਾ, ਇਹ ਕੋਈ ਹੁਣ 2025 ਦੇ ਮੁੱਦੇ ਨਹੀਂ ਹੈਗੇ। ਮਤਲਬ ਜਿਹੜੇ ਬੱਚੇ ਬੈਠੇ ਆ ਨਾ, ਇਹ ਐਦਾਂ ਨਹੀਂ ਹੈਗਾ, 2022 ਦੇ, 2023 ਦੇ, 2024 ਦੇ ਮੁੱਦੇ ਹੈਗੇ ਆ ਵੀ ਜਿਹੜੇ ਸਰਕਾਰ ਨੇ ਕਿਹਾ ਸੀ ਜਦੋਂ ਆਂਦੇ ਸੀ ਵੀ ਅਸੀਂ ਜਿਹੜਾ ਹਰਾ ਪੈਨ ਚਲਾਵਾਂਗੇ, ਬੇਰੋਜ਼ਗਾਰੀ ਵਾਸਤੇ ਚਲਾਵਾਂਗੇ, ਉਹ ਹਰਾ ਪੈਨ ਸ਼ਾਇਦ ਗੁੰਮ ਗਿਆ। ਅਸੀਂ ਭੇਜਿਆ ਵੀ ਸੀ ਇਹਨਾਂ ਨੂੰ, ਘੱਟੋ ਘੱਟ 10,000 ਪੈਨ ਭੇਜੇ ਹੋਣੇ ਇਹਨਾਂ ਨੂੰ, ਪਹੁੰਚੇ ਵੀ ਇਹਨਾਂ ਕੋਲ, ਲੇਕਿਨ ਉਹ ਹਰਾ ਪੈਨ ਇਹਨਾਂ ਨੇ ਵਰਤਿਆ ਨਹੀਂ ਇੱਕ ਵਾਰੀ ਵੀ। ਜਿਹੜੇ ਇਹਨਾਂ ਨੇ ਕਿਹਾ ਸੀ, ਜਿਹੜੇ ਤੁਸੀਂ ਵੱਡੇ ਵੱਡੇ ਹੋਰਡਿੰਗ ਦੀ ਗੱਲ ਕਰ ਰਹੇ ਹੋ ਨਾ, ਤਾਂ ਉਹ ਹੋਰਡਿੰਗ ਮੈਂ ਤਾਂ ਇਹ ਕਹੂੰਗਾ, ਚਲੋ ਠੀਕ ਹੈ, ਇਹਨਾਂ ਨੇ ਪੇਪਰ ਲਏ, ਮੰਨਦੇ ਆ ਵੀ ਸਰਕਾਰ ਨੇ ਆਂਦੇ ਕੰਮ ਕਰਿਆ, ਲੇਕਿਨ ਕੀ ਪੇਪਰ ਸਿਰਫ ਕੱਢਣਾ, ਨੋਟੀਫਿਕੇਸ਼ਨ ਕੱਢਣਾ ਹੀ ਕੰਮ ਹੁੰਦਾ? ਕਿ ਪੇਪਰ ਲੈਣਾ ਕੰਮ ਨਹੀਂ ਹੁੰਦਾ? ਪੇਪਰ ਲੈਣਾ, ਪੇਪਰ ਲੈਣ ਤੋਂ ਬਾਅਦ ਪੇਪਰ ਲੈ ਵੀ ਲਿਆ, ਉਹਦਾ ਟਰਾਇਲ ਨਹੀਂ ਕਰਾਉਣਾ, ਉਹਦੀ ਟਾਈਪਿੰਗ ਨਹੀਂ ਕਰਾਉਣੀ, ਉਹਦੀ ਜੁਆਇਨਿੰਗ ਤੱਕ ਨਹੀਂ ਕਰਾਉਣੀ। ਮੈਨੂੰ ਤਾਂ ਇਹ ਲੱਗਦਾ ਵੀ ਅੱਗੇ ਪਹਿਲਾਂ ਪ੍ਰੋਸੈਸ ਹੁੰਦਾ ਸੀ ਵੀ ਨੋਟੀਫਿਕੇਸ਼ਨ ਨਿਕਲ ਗਈ, ਪੇਪਰ ਹੋ ਗਿਆ, ਜੁਆਇਨਿੰਗ ਹੋ ਗਈ, ਐਨੇ ਤੱਕ ਹੈ।
ਤੇ ਹੁਣ ਕੀ ਆ, ਪਹਿਲਾਂ ਪਹਿਲਾਂ ਨੋਟੀਫਿਕੇਸ਼ਨ ਨਿਕਲ ਰਹੀ ਆ, ਫਿਰ ਉਹਦੇ ਤੋਂ ਬਾਅਦ ਨੋਟੀਫਿਕੇਸ਼ਨ ਪੇਪਰ ਹੋ ਰਿਹਾ, ਉਹਦੇ ਤੋਂ ਬਾਅਦ ਪੇਪਰ ਹੋ ਰਿਹਾ, ਪੇਪਰ ਹੋਣ ਤੋਂ ਬਾਅਦ ਇੱਕ ਧਰਨੇ ਵਾਲਾ ਸਟੈਪ ਵਿੱਚ ਐਡ ਹੋ ਗਿਆ ਵੀ ਜਦੋਂ ਤੱਕ ਤੁਸੀਂ ਧਰਨਾ ਨਹੀਂ ਲਾਓਗੇ ਨਾ, ਵੀ ਸ਼ਾਇਦ ਸਟੂਡੈਂਟ ਨੂੰ ਇਹ ਸਿਖਾਇਆ ਜਾ ਰਿਹਾ ਵੀ ਜਿਹੜਾ ਦੇਸ਼ ਧਰਨੇ ਲਾ ਕੇ ਆਜ਼ਾਦ ਹੋਇਆ ਸੀ, ਤੁਹਾਨੂੰ ਵੀ ਇੱਥੇ ਧਰਨੇ ਲਾਣੇ ਪੈਣਗੇ ਪਹਿਲਾਂ, ਫਿਰ ਉਹਦੇ ਤੋਂ ਬਾਅਦ ਅਸੀਂ ਕੁਝ ਨਾ ਕੁਝ ਕਰਾਂਗੇ।
ਨੋਟੀਫਿਕੇਸ਼ਨ ਦੇ ਬੋਰਡ ਲੱਗ ਰਹੇ ਨੇ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ 2022 ਦੇ ਵਿੱਚ ਐਸੀ ਸਰਕਾਰ ਬਣ ਜਾਣੀ ਹੈ, ਪੰਜਾਬ 'ਚ ਧਰਨੇ ਦੇਣ ਦੀ ਲੋੜ ਨਹੀਂ।
ਦੇਖੋ, ਤੁਹਾਡੇ ਸਾਹਮਣੇ ਹੀ ਆ। ਫਿਰ ਇਹ ਮੁੱਖ ਮੰਤਰੀ ਸਾਹਿਬ ਨੂੰ ਪਹੁੰਚਣੀ ਚਾਹੀਦੀ ਵੀਡੀਓ, ਆਪ ਖੁਦ ਦੇਖਣ ਵੀ ਇਹ ਕੋਈ ਐਦਾ ਧਰਨਾ ਨਹੀਂ ਹੈਗਾ ਇਕੱਲਾ ਪੀਟਰ ਪ੍ਰੈਸ ਬੋਰਡ ਦਾ। ਆਪਣੇ ਪੰਜਾਬ ਦੇ ਵਿੱਚ ਟੀਚਿੰਗ ਵਿੰਗ ਹੈ, ਈਟੀਟੀ ਕੈਡਰ ਹੈ, ਮਾਸਟਰ ਕੈਡਰ ਹੈ, ਪੀਐਸ ਟੈਟ, ਸੀ ਟੈਟ, ਹਰ ਚੀਜ਼ ਦੇ ਧਰਨੇ ਚੱਲ ਰਹੇ ਆ। ਹਰ ਸਟੂਡੈਂਟ ਦੁਖੀ ਆ ਸਰਕਾਰ ਤੋਂ ਵੀ ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਹੋ ਰਹੇ। ਤੇ ਜੇ ਉਦੋਂ ਦੇ ਲੋਕਾਂ ਨੇ ਸਰਕਾਰ ਨਾਲ ਵਾਅਦੇ ਕੀਤੇ ਸੀ ਵੀ ਇਸ ਵਾਰ ਤੁਹਾਨੂੰ ਜਿਤਾਤਾ, ਕੀ ਸਰਕਾਰ ਇਹ ਉਮੀਦ ਰੱਖਦੀ ਹੈ ਵੀ ਅਗਲੀ ਵਾਰੀ ਸਰਕਾਰ ਜਿੱਤੂਗੀ? ਕੀ ਅਗਲੀ ਵਾਰੀ ਸਰਕਾਰ ਨੂੰ 20 ਸੀਟਾਂ ਵੀ ਮਿਲ ਪਾਣਗੀਆਂ? ਤੇ ਇਹਨਾਂ ਨੇ ਯੂਥ ਨੇ ਹੀ ਵੋਟ ਪਾਣੀ ਹੈ ਤੇ ਯੂਥ ਅੱਜ ਸੜਕਾਂ ਤੇ ਬੈਠਾ, ਦੇਖ ਲਓ ਕੀ ਹਾਲ ਕੀਤਾ ਪਿਆ।
ਬਾਈ, ਤੁਸੀਂ ਕਿੱਥੋਂ ਆਏ ਹੋ?
ਮੈਂ ਵੀਰੇ ਇੱਥੋਂ ਡੇਰਾਬੱਸੀ ਤੋਂ ਹੀ ਆਇਆ। ਪਹਿਲੀ ਗੱਲ ਤਾਂ ਤੁਸੀਂ ਕਹਿੰਦੇ ਹੋ ਵੀ ਪੰਜਾਬ, ਜੋ ਭਗਵੰਤ ਮਾਨ ਸਾਹਿਬ ਦੀ ਸਟੇਟਮੈਂਟ ਹੁੰਦੀ ਹੈ ਕਿ ਆਪਣਾ ਰੰਗਲਾ ਪੰਜਾਬ ਹੈ। ਪਹਿਲਾਂ ਤਾਂ ਇਹਨਾਂ ਨੇ ਰੰਗਲੇ ਪੰਜਾਬ ਨੂੰ ਹਟਾ ਕੇ ਧਰਨਾ ਪੰਜਾਬ ਬਣਾਤਾ, ਠੀਕ ਹੈ। ਹੁਣ ਆਪਣੇ ਪੰਜਾਬ ਦਾ ਨਾਮ ਮੇਨਲੀ ਹੈ ਧਰਨਾ ਪੰਜਾਬ। ਕੋਈ ਵੀ ਪੋਸਟ ਕੱਢਦੇ ਆ, ਜੇ ਅਗਰ ਉਹਨੂੰ ਸਿਰੇ ਚੜਾਉਣੀ ਹੈ ਨਾ, ਤਾਂ ਇਹ 8 ਮਹੀਨੇ ਘੱਟੋ ਘੱਟ ਉਹਨੂੰ ਲਮਕਾਉਣਗੇ, ਠੀਕ ਹੈ। ਦੂਜਾ, ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਬਣੀ ਸੀ, ਉਦੋਂ ਭਗਵੰਤ ਮਾਨ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਵੀ ਜਿਹੜੇ ਓਵਰ ਏਜ ਬੱਚੇ ਹੋ ਚੁੱਕੇ ਆ, ਮੈਂ ਉਹਨਾਂ ਨੂੰ ਇੱਕ ਮੌਕਾ ਜ਼ਰੂਰ ਦਊਂਗਾ, 27 ਤੋਂ 32 ਸਾਲ ਕਰ ਦਊਂਗਾ। ਮੈਂ ਤੁਹਾਨੂੰ ਕਹਿੰਦਾ, ਇਹਨਾਂ ਦੀ ਜਿਹੜੀ ਕਾਰਜਕਾਰੀ ਉਹ ਇਦਾਂ ਦੀ ਹੈ ਵੀ ਜਿਹੜਾ ਦੀਆਂ ਉਮਰਾਂ ਪਈਆਂ ਇਹ ਉਹਨਾਂ ਦੀਆਂ ਲੰਘਾਈ ਜਾਂਦੇ ਆ, ਜਿਹੜਿਆਂ ਦੀਆਂ ਲੰਘ ਗਈਆਂ ਉਹਨਾਂ ਦੀਆਂ ਵਧਾਉਣਾ ਤਾਂ ਵੱਡੀ ਗੱਲ ਹੈ। ਔਰ ਜਿਹੜੀਆਂ ਤੁਸੀਂ ਬੋਰਡਿੰਗ ਦੇਖਦੇ ਹੋ ਨਾ, 6894, 5994 ਐਜੂਕੇਸ਼ਨ ਦੀਆਂ ਪੋਸਟਾਂ ਨਿਕਲੀਆਂ ਸੀ, ਇੱਕ ਉਹ ਇਹਨਾਂ ਨੇ ਪੂਰੀਆਂ ਕਰੀਆਂ, ਉਹ ਵੀ ਪਿਛਲੀਆਂ ਸਰਕਾਰਾਂ ਦੀਆਂ ਸੀ, ਇਹਨਾਂ ਦੀਆਂ ਨਹੀਂ ਸੀ। ਦੂਜਾ, ਜਿਹੜੇ ਇਹ ਬੋਰਡਿੰਗ ਦਿਖਾ ਦਿੰਦੇ ਆ ਜੋਬ ਦੇ, ਇਹ ਹੈਗਾ ਪੰਜਾਬ ਪੁਲਿਸ ਦੇ ਮੋਟੇ-ਮੋਟੇ ਜਿਹੜੇ ਇਹ ਪੰਜਾਬ ਪੁਲਿਸ ਦੀਆਂ ਭਰਤੀਆਂ ਕੱਢਦੇ ਆ, ਠੀਕ ਹੈ। ਉਹ ਵੀ ਇਹਨਾਂ ਨੇ ਕਿਹਾ ਸੀ ਹਰ ਸਾਲ ਆਊਗੀ, ਹਰ ਸਾਲ ਦੂਰ ਦੀ ਗੱਲ, ਮੈਂ ਕਹਿ ਰਿਹਾ ਜੇ ਇੱਕ ਸਾਲ ਦੇ ਵਿੱਚ ਇੱਕ ਭਰਤੀ ਪੂਰੀ ਕਰ ਦੇਣ ਤਾਂ ਵੀ ਵੱਡੀ ਗੱਲ ਹੈ, ਉਹ ਵੀ ਭਰਤੀ ਪੂਰੀ ਨਹੀਂ ਹੁੰਦੀ, ਇੱਕ ਭਰਤੀ ਨੂੰ ਇਹ 2-2 ਸਾਲ ਘੱਟੋ ਘੱਟ ਲਮਕਾਉਂਦੇ ਆ। ਤੀਜੀ ਗੱਲ, ਚੰਗਾ ਭਲਾ ਐਸਆਈ ਦਾ ਪੇਪਰ ਹੁੰਦਾ ਸੀਗਾ, ਠੀਕ ਹੈ, ਇਹਨਾਂ ਨੇ ਐਸਆਈ ਵਾਲਾ, ਸਬ ਇੰਸਪੈਕਟਰ ਵਾਲਾ ਜਿਹੜਾ ਪੇਪਰ ਆ ਉਹ ਕੈਂਸਲ ਕਰਵਾਤਾ, ਠੀਕ ਹੈ। ਓਵਰ ਏਜ ਹੈਗਾ, ਉਹਨਾਂ ਸਟੂਡੈਂਟਾਂ ਵਾਸਤੇ ਕੁਝ ਨਹੀਂ ਸੋਚਿਆ ਜਾਂਦਾ। ਚੌਥੀ ਗੱਲ, ਤੁਸੀਂ ਹੁਣੇ ਜੋ ਮੈਡਮ ਨੇ ਦੱਸਿਆ ਸੀ ਵੀਡੀਓ, 2022 ਦੇ ਵਿੱਚ ਪੇਪਰ ਸੀ, ਇਹਨਾਂ ਨੇ ਫੀਸਾਂ ਭਰਾਤੀਆਂ। ਜੇ ਪੇਪਰ ਨਹੀਂ ਲੈਣਾ, ਜਵਾਕਾਂ ਦੀਆਂ ਫੀਸਾਂ ਵਾਪਸ ਕਰ ਦਿਓ ਯਾਰ, ਵਿਚਾਰਾ ਕਿੱਥੇ ਹੋਰ ਪੈਸੇ ਲਾ ਲੂਗਾ, ਕਿ ਉਹਨਾਂ ਦਾ ਵਿਆਜ ਖਾਣਾ ਹੀ ਇਹਨਾਂ ਦਾ ਕੰਮ ਹੈਗਾ। ਆਪਾਂ ਪੈਸੇ ਭਰੇ ਆ ਘੱਟੋ ਘੱਟ 60-70 ਹਜ਼ਾਰ ਬੱਚਿਆਂ ਦਾ, 1000 ਰੁਪਏ ਦੇ ਨਾਲ ਫੀਸ ਦੇ ਨਾਲ ਤੁਸੀਂ ਲਾ ਲਓ ਕਿੰਨਾ ਪੈਸਾ ਹੋ ਗਿਆ। ਜਾਂ ਤਾਂ ਫਿਰ ਉਹਦਾ ਪੇਪਰ ਕਰਾਓ, ਠੀਕ ਹੈ, ਜਾਂ ਫਿਰ ਫੀਸ ਵਾਪਿਸ ਮੋੜੋ, ਮਤਲਬ ਲਾਰੇ ਨਾ ਲਾਓ ਬੱਚਿਆਂ ਨੂੰ, ਠੀਕ ਹੈ। ਜਾਂ ਤਾਂ ਕਹਿ ਦੋ ਅਸੀਂ ਭਰਤੀ ਕਰਾਂਗੇ ਜਾਂ ਫਿਰ ਨਹੀਂ ਕਰਾਂਗੇ, ਪਰ ਇਹ ਰੋਲਾ ਪਾ ਪਾ ਕੇ ਕਿ ਨਹੀਂ ਸਾਡੀ ਸਰਕਾਰ ਰੋਜ਼ਗਾਰ ਦਿੰਦੀ ਹੈ, ਸਾਡੀ ਸਰਕਾਰ ਭਰਤੀ ਕਰਦੀ ਹੈ, ਇਦਾਂ ਦੇ ਲਾਰੇ ਲੱਪੇ ਨਾ ਲਾਓ। ਰੋਜ਼ਗਾਰ ਦਿੰਦੀ ਹੁੰਦੀ ਬੱਚਾ ਐਵੇਂ ਨਹੀਂ ਬੈਠਾ ਹੁੰਦਾ। ਇਹ ਕੋਈ ਐਜੂਕੇਸ਼ਨ ਜਾਂ ਉਦਾਂ ਦਾ ਬੱਚਾ ਨਹੀਂ ਹੈ, ਇਹ ਉਹ ਬੱਚਾ ਹੈ ਜਿਹੜਾ ਸਿਲੈਕਟ ਹੋ ਚੁੱਕਿਆ ਹੈ, ਇਹ ਸਿਲੈਕਟਡ ਬੱਚਾ ਹੈ ਜਿਹੜਾ ਸਿਰਫ ਆਪਦਾ ਰਿਜ਼ਲਟ ਮੰਗ ਰਿਹਾ, ਜਿਹੜਾ ਕਹਿ ਰਿਹਾ ਮੇਰਾ ਪੇਪਰ, ਮੈਂ ਫੀਸ ਭਰੀ ਹੈ, ਮੇਰਾ ਪੇਪਰ ਲਓ, ਇਹ ਉਹ ਬੱਚਾ ਹੈ।
ਪਿਛਲੇ ਮਹੀਨੇ ਨੂੰ ਕਰੀਬ, ਪਿਛਲੇ ਧਰਨੇ ਨੂੰ ਕਰੀਬ 4 ਮਹੀਨੇ ਹੋ ਗਏ, ਉਦੋਂ ਵੀ ਤੁਹਾਨੂੰ ਕੋਈ ਤਕਨੀਕੀ ਕਾਰਨ ਦੱਸੇ ਗਏ, ਉਹ ਤਕਨੀਕੀ ਕਾਰਨ ਅੱਜ ਤੱਕ ਲੱਭੇ ਇਹਨਾਂ ਨੂੰ 4 ਮਹੀਨਿਆਂ 'ਚ?
ਸਰ, ਜਦੋਂ ਤੁਸੀਂ ਪਿਛਲੀ ਵਾਰ ਆਏ ਸੀ ਉਦੋਂ ਵੀ ਆਖਿਆ ਸੀ ਵੀ ਇਹਨਾਂ ਦੇ ਤਕਨੀਕੀ ਕਾਰਨ, ਉਦੋਂ ਵੀ ਨਹੀਂ ਪਤਾ ਸੀ ਤੇ ਅੱਜ ਵੀ ਨਹੀਂ ਪਤਾ, ਠੀਕ ਹੈ। ਔਰ ਅਗਰ ਇਹ ਇਦਾਂ ਦੀ ਕਾਰਜਗੁਜ਼ਾਰੀ ਚੱਲਦੀ ਰਹੀ ਸਰਕਾਰ ਦੀ, ਤਾਂ ਮੈਂ ਦੱਸ ਦੂੰਗਾ ਆਉਣ ਵਾਲਾ ਟਾਈਮ ਇਹ ਸਰਕਾਰ ਦਾ ਕਿੱਦਾਂ ਦਾ ਹੋਊਗਾ, ਹਰ ਬੱਚਾ ਬੱਚਾ ਦੱਸ ਦੂਗਾ, ਮੈਂ ਤੁਹਾਨੂੰ ਦੱਸਦੀ ਗੱਲ, ਠੀਕ ਹੈ। ਸੋ ਆਪਣੀ ਇੱਕੋ ਇੱਕ ਬਾਰ-ਬਾਰ ਅਪੀਲ ਹੈਗੀ ਹੈ ਭਾਈ, ਜਿੰਨੀਆਂ ਵੀ ਭਰਤੀਆਂ, ਠੀਕ ਹੈ, ਤੁਸੀਂ ਜੋ ਵੀ ਵਾਅਦੇ ਕਰੇ ਹੈ, ਐਟ ਲੀਸਟ ਉਹਦਾ 50% ਹੀ ਨਿਭਾ ਦਿਓ, ਯੂਥ ਤਾਂ ਵੀ ਖੁਸ਼ ਆ, ਤਾਂ ਵੀ ਖੁਸ਼ ਆ, 100% ਤਾਂ ਦੂਰ ਦੀ ਗੱਲ ਹੈ।
ਅੱਛਾ ਬਲਜਿੰਦਰ, ਪਿਛਲੀ ਵਾਰ 4 ਮਹੀਨੇ ਪਹਿਲਾਂ ਤੁਸੀਂ ਧਰਨੇ ਤੇ ਆਏ ਸੀਗੇ, ਅੱਜ ਤਾਂ ਕੈਂਡੀਡੇਟਸ ਆਖ ਰਹੇ ਨੇ, ਕਹਿੰਦੇ ਹਾਲੇ ਤੱਕ ਬਾਹਰ ਆ ਕੇ ਸਾਡੀ ਗੱਲ ਵੀ ਨਹੀਂ ਸੁਣੀ, ਕਰੀਬ 5 ਵਜੇ ਚੱਲੇ ਆ।
ਬਾਈ ਮੈਨੂੰ ਲੱਗਦਾ ਵੀ ਚੌਥੇ ਕੁ ਧਰਨੇ ਤੁਸੀਂ ਆ ਗਏ ਹੋ ਤੇ ਜਿੰਨੇ ਵਿਦਿਆਰਥੀ ਬੈਠੇ, ਮੈਨੂੰ ਲੱਗਦਾ ਵੀ 90% ਤਾਂ ਆਮ ਆਦਮੀ ਦੇ ਭਮੱਕੜ ਹੀ ਹੋਣਗੇ, ਜਿਨ੍ਹਾਂ ਨੇ ਇਹ ਸੋਚ ਕੇ ਮੁੱਖ ਮੰਤਰੀ ਸਾਹਿਬ ਨੂੰ ਚੁਣਿਆ ਸੀ ਵੀ ਸਾਡੀ ਜਿਹੜੀ ਜਵਾਨੀ ਰੁਲ ਰਹੀ ਹੈ ਤੇ ਉਹ ਨਹੀਂ ਰੁਲੂਗੀ। ਤੇ ਮੰਤਰੀ ਸਾਹਿਬ ਵੀ ਆਉਂਦੀ ਸੀਟ ਤੇ ਹਰੇ ਪੈਨ ਦੀ ਵੀ ਗੱਲ ਕੀਤੀ ਸੀ, ਨਾਲ ਇਹ ਵੀ ਗੱਲ ਕੀਤੀ ਸੀ ਵੀ ਬਾਹਰੋਂ ਆ ਕੇ ਲੋਕ ਇੱਥੇ ਨੌਕਰੀ ਕਰਨਗੇ। ਪਰ ਮੈਨੂੰ ਲੱਗਦਾ ਵੀ ਇੱਕ ਨਾ ਪੱਕਾ ਠੱਪਾ ਲੱਗ ਗਿਆ ਵੀ ਪੰਜਾਬ 'ਚ ਕੋਈ ਵੀ ਜਿਹੜੀ ਨੌਕਰੀ ਹੈਗੀ ਆ ਉਹ ਧਰਨੇ ਤੋਂ ਬਿਨਾਂ ਪੂਰੀ ਨਹੀਂ ਹੋ ਰਹੀ। ਤੁਹਾਨੂੰ ਮੈਂ ਰੀਸੈਂਟਲੀ ਦੱਸਦਾ, ਪੰਜਾਬ ਪੁਲਿਸ ਦੇ ਵਿੱਚ 2024 ਦੀ ਭਰਤੀ ਵਾਸਤੇ ਅਸੀਂ ਧਰਨਾ ਲਾਇਆ ਸੀ ਸੰਗਰੂਰ ਆ ਪਿਛਲੇ ਹਫਤੇ। ਉਹਦਾ ਰਿਜ਼ਲਟ ਵੀ ਉਦੋਂ ਜਾਰੀ ਹੋਇਆ ਜਦੋਂ ਸਾਰਾ ਯੂਥ ਉੱਥੇ ਜਾ ਕੇ ਬਹਿ ਗਿਆ ਮੁੱਖ ਮੰਤਰੀ ਸਾਹਿਬ ਦੀ ਕੋਠੀ ਪਿੱਛੇ। ਤੇ ਮੈਂ ਤਾਂ ਇਹਨਾਂ ਵਿਦਿਆਰਥੀਆਂ ਨੂੰ, ਠੀਕ ਹੈ, ਪੜ੍ਹਾਉਣ ਦੇ ਨਾਲ ਨਾਲ ਇਹ ਗੱਲ ਕਹਿਤੀ ਹੈ, ਜਿੱਥੇ ਤੁਸੀਂ ਫਿਜ਼ੀਕਲ ਕਲੀਅਰ ਕਰਦੇ ਆ, ਟੈਸਟ ਕਲੀਅਰ ਕਰਦੇ ਆ, ਨਾਲ ਇੱਕ ਚੀਜ਼ ਨੋਟ ਕਰ ਲਿਓ, ਇੱਕ ਚੀਜ਼ ਐਡ ਕਰ ਲਿਓ ਵੀ ਧਰਨਾ ਵੀ ਲਾਉਣਾ ਹੀ ਪਊਗਾ। ਧਰਨੇ ਬਿਨਾਂ ਭਰਤੀ ਪੂਰੀ ਨਾ ਅੱਜ ਹੋਵੇ ਨਾ ਕੱਲ ਹੋਵੇ। ਰੰਗਲਾ ਪੰਜਾਬ ਤਾਂ ਮੈਨੂੰ ਪਤਾ ਨਹੀਂ, ਪਰ ਧਰਨਿਆਂ ਦਾ ਪੰਜਾਬ ਇਹ ਬਣ ਚੁੱਕਿਆ, ਤੁਹਾਡੇ ਸਾਹਮਣੇ ਆ।
ਪਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਹੁਣ ਧਰਨੇ ਬੁਰੇ ਬਹੁਤ ਲੱਗਦੇ, ਉਹ ਕਹਿੰਦੇ ਧਰਨੇ 'ਚ ਰਹਿਣ ਹੀ ਨਹੀਂ ਦੇਣੇ ਪੰਜਾਬ 'ਚ, ਚਾਹੇ ਉਹ ਕਿਸਾਨ ਹੋਣ, ਚਾਹੇ ਕੋਈ ਹੋਰ ਮੰਗਾਂ ਮੰਗਣ ਵਾਲੇ, ਚਾਹੇ ਉਹ ਮਾਸਟਰ ਹੋਣ, ਚਾਹੇ ਵਿਦਿਆਰਥੀ ਹੋਣ।
ਬਾਈ ਜੀ ਦੇਖੋ, ਕਹਿਣਾ ਤਾਂ ਨਹੀਂ ਚਾਹੀਦਾ, ਪਰ ਜਿਹੜੀ ਚੀਜ਼ ਤੋਂ ਪਾਰਟੀ ਨਿਕਲ ਕੇ ਸਾਹਮਣੇ ਆਈ ਹੈ, ਧਰਨਿਆਂ ਤੋਂ ਹੀ ਇਹ ਪਾਰਟੀ ਨਿਕਲੀ ਸੀਗੀ। ਪਰ ਮੈਨੂੰ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਉਸ ਪਾਰਟੀ ਨੂੰ ਉਹੀ ਚੀਜ਼ ਬੁਰੀ ਲੱਗ ਰਹੀ ਹੈ। ਪਰ ਕਿਸੇ ਦਾ ਜੀ ਕਰਦਾ, ਇੰਨੀ ਸਿਖਰ ਦੁਪਹਿਰੇ ਧੁੱਪੇ ਬੈਠੇ ਹੋਏ ਆ ਵਿਦਿਆਰਥੀ ਤੁਹਾਡੇ ਸਾਹਮਣੇ ਥੱਲੇ ਬੈਠੇ ਹੋਏ ਆ। ਮੰਨ ਲਓ ਮੇਰਾ ਕੋਈ ਧੀ ਪੁੱਤਰ ਬੈਠਾ ਹੋਵੇ, ਮੈਂ ਇੱਕ ਮਿੰਟ ਨਹੀਂ ਜਰ ਸਕਦਾ। ਤੇ ਜੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਇਹ ਮੇਰੇ ਧੀ ਪੁੱਤਰ ਆ, ਮੈਂ ਇਹਨਾਂ ਨੂੰ ਨੌਕਰੀਆਂ ਦੇ ਕੇ, ਠੀਕ ਹੈ ਜੀ, ਰੰਗਲਾ ਪੰਜਾਬ ਬਣਾਉਣਾ, ਤੇ ਅੱਜ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ, ਪਿਛਲੇ 2022 ਤੋਂ ਰੁਲ ਰਹੇ ਹਾਂ ਅਸੀਂ, ਨਾ ਸਾਡੀਆਂ ਕੋਈ ਭਰਤੀਆਂ ਪੂਰੀਆਂ ਹੋ ਰਹੀਆਂ ਨੇ। ਸਭ ਤੋਂ ਵੱਡੀ ਗੱਲ ਜਿਹੜੇ ਬਾਰੇ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਤਿੰਨ ਚਾਰ ਵਾਰੀ ਬਿਆਨ ਦਿੱਤਾ ਵੀ ਪੰਜਾਬ ਪੁਲਿਸ ਦੀ ਜਿਹੜੀ ਏਜ ਓਵਰ ਹੋ ਗਈ ਹੈ, ਕਿਉਂਕਿ ਉਹ ਆਪ ਹੀ ਕਹਿੰਦੇ ਸੀ ਭਰਤੀਆਂ ਆਉਂਦੀਆਂ ਨਹੀਂ, ਪੁਰਾਣੀਆਂ ਸਰਕਾਰਾਂ ਐਂਡ ਤੇ ਜਾ ਕੇ ਭਰਤੀਆਂ ਕਰਦੀਆਂ ਨੇ, ਅਸੀਂ ਹਰ ਸਾਲ ਭਰਤੀ ਕਰਿਆ ਕਰਾਂਗੇ। ਸਬ ਇੰਸਪੈਕਟਰ ਦੀ ਭਰਤੀ ਪਿਛਲੇ 4 ਸਾਲ ਤੋਂ ਨਹੀਂ ਆਈ ਤੇ ਜਿਹੜੇ ਓਵਰੇਜ ਹੋ ਗਏ ਆ, ਤਿੰਨ ਚਾਰ ਵਾਰੀ ਤਾਂ ਮੰਤਰੀ ਸਾਹਿਬ ਆਪ ਹੀ ਬਿਆਨ ਦੇ ਚੁੱਕੇ ਆ, ਕਦੇ ਰੱਖੜ ਪੁੰਨਿਆ ਤੇ ਦੇ ਦਿੰਦੇ ਆ, ਕਦੇ ਦੀਵਾਲੀ ਤੇ ਦੇ ਦਿੰਦੇ ਆ, ਕਦੇ ਨਵੇਂ ਸਾਲ ਤੇ ਦੇ ਦਿੰਦੇ ਆ। ਤਾਂ ਮੰਨ ਲਓ ਹੁਣ ਅਸੀਂ ਉਹਨੂੰ ਲਾਰੇ ਸਮਝੀਏ ਜਾਂ ਫਿਰ ਉਹਨਾਂ ਨੂੰ ਵਾਅਦੇ ਸਮਝੀਏ, ਤੁਸੀਂ ਹੁਣ ਆਪ ਹੀ ਸੋਚੋ।
ਅੱਛਾ, 55,000 ਨੌਕਰੀਆਂ ਦੇ ਵਿੱਚੋਂ ਤੁਸੀਂ ਕੈ ਹਜ਼ਾਰ ਨੂੰ ਜਾਣਦੇ ਹੋ? ਮਤਲਬ ਤੁਹਾਡੇ ਸਾਹਮਣੇ ਜਿਹੜੀਆਂ ਨੌਕਰੀਆਂ ਗਈਆਂ ਨੇ, ਤੁਸੀਂ ਤੇ ਪੜ੍ਹਾਉਂਦੇ ਹੋ, ਇੱਕ ਅਕੈਡਮੀ ਚਲਾਉਂਦੇ ਹੋ, ਤੁਹਾਡੇ ਕਿੰਨੇ ਸਟੂਡੈਂਟ ਸਿਲੈਕਟ ਹੋਏ ਆ? ਮਤਲਬ 55,000 ਦਾ ਅੰਕੜਾ ਜੇ ਕਿਤੇ ਪੰਜਾਬ ਦੇ ਵਿੱਚ ਇੰਨੀ, ਮੈਨੂੰ ਵੀ ਐਂ ਲੱਗਦਾ ਇੰਨੀ ਨੌਕਰੀ ਮਿਲੀ ਹੁੰਦੀ 55,000 ਤਾਂ ਧਰਨਾ ਬਿਲਕੁਲ ਨਾ ਲੱਗਿਆ ਹੁੰਦਾ ਅੱਜ।
ਬਾਈ ਜੀ ਦੇਖੋ, ਅਸੀਂ ਉਹ ਭਰਤੀ ਵਾਲੇ ਆ ਜਿਹੜੇ 2022 ਤੋਂ ਪੇਪਰ ਦੀ ਵੇਟ ਕਰਦੇ ਆ, ਤੇ ਮੈਂ ਕਹਿੰਦਾ ਵੀ ਸਰਕਾਰ ਕਦੋਂ ਬਣੀ ਆ, ਲਾ ਲਓ 2022 ਤੋਂ ਲੈ ਕੇ ਨਾ 23 ਚ ਪੇਪਰ ਕੋਈ ਹੋਇਆ, ਨਾ 24 ਚ ਹੋਇਆ। 24 ਚ ਇੱਕ ਪੇਪਰ ਹੋਇਆ ਸੀ ਸੀਨੀਅਰ ਅਸਿਸਟੈਂਟ, ਉਹ ਚ ਨਕਲ ਵੱਜ ਗਈ। ਉਦੋਂ ਬਾਅਦ ਇੱਕ ਧਰਨਾ ਲਾਇਆ ਫਰਵਰੀ ਚ, ਇੱਕ ਪੇਪਰ ਲਿਆ, ਉਹਦੇ ਚ ਵੀ ਨਕਲ ਵੱਜ ਗਈ, ਉਹ ਚ ਵੀ ਧਾਂਦਲੀ ਹੋਈ, ਉਹਦੀਆਂ ਵੀਡੀਓ ਵੀ ਸਾਹਮਣੇ ਆ ਗਈਆਂ, ਉਹ ਤੇ ਤਾਂ ਕਿਸੇ ਮੰਤਰੀ ਸੰਤਰੀ ਨੇ ਬਿਆਨ ਨਹੀਂ ਦਿੱਤਾ। 55,000 ਵਾਲੀ ਸਾਨੂੰ ਤਾਂ ਪਤਾ ਨਹੀਂ ਕਿੱਥੋਂ ਗੱਲ ਨਿਕਲ ਕੇ ਆਈ ਹੈ।
ਅੱਛਾ ਭਾਈ, ਤੁਸੀਂ ਜਦੋਂ ਪਿਛਲੇ ਧਰਨੇ ਤੇ ਤੁਸੀਂ ਮੈਨੂੰ ਦੱਸਿਆ ਸੀ ਕਿ ਪਿਛਲੇ 6 ਮਹੀਨਿਆਂ ਦੇ ਵਿੱਚ 15 ਨੋਟੀਫਿਕੇਸ਼ਨ ਆਏ, ਸਿਰਫ ਇੱਕ ਪੇਪਰ ਹੋਇਆ ਸੀ ਉਹਨਾਂ 15 ਦੇ ਵਿੱਚੋਂ। ਹੁਣ 4 ਮਹੀਨੇ ਹੋਰ ਐਡ ਕਰ ਲਓ, ਇਹਨਾਂ 10 ਮਹੀਨਿਆਂ ਦੇ ਵਿੱਚ ਹੋਰ ਕੋਈ ਨੋਟੀਫਿਕੇਸ਼ਨ ਆਇਆ ਜਾਂ ਪੇਪਰ ਕਿੰਨੇ ਹੋਏ?
ਬਾਈ ਜੀ, ਨੋਟੀਫਿਕੇਸ਼ਨ ਤਾਂ ਇੱਕ ਅੱਧਾ ਆਇਆ, ਪਰ ਇਹਨਾਂ ਨੇ ਇੱਕ ਨਾ ਬਹਾਨਾ ਮਿਲ ਗਿਆ ਆ ਜਿਹੜਾ ਪੇ ਸਕੇਲ ਦਾ ਰੌਲਾ ਪਿਆ। ਹੁਣ ਅਸੀਂ ਜਦੋਂ ਵੀ ਕੋਈ ਗੱਲ ਕਰਦੇ ਵੀ ਟਾਈਪਿੰਗ ਨਹੀਂ ਹੁੰਦੀ ਸਾਡੀ, ਸਾਡਾ ਪੇਪਰ ਨਹੀਂ ਹੁੰਦਾ, ਨਵੀਂ ਭਰਤੀ ਨਹੀਂ ਆਉਂਦੀ, ਪਟਵਾਰੀ ਵਾਲਾ 10 ਵਾਰੀ ਬਿਆਨ ਦੇਤਾ, ਕਦੇ ਕਹਿੰਦੇ 700 ਪਟਵਾਰੀ ਆਊਗਾ, 1000 ਆਊਗਾ, 1001 ਆਜੂਗਾ, ਕਦੇ ਸ਼ਗਨ ਪਾ ਦਿੰਦੇ ਆ, ਪਰ ਅੱਜ ਤੱਕ ਵੀ ਨੋਟੀਫਿਕੇਸ਼ਨ ਆਊਟ ਨਹੀਂ ਹੋਇਆਗਾ। ਬਸ ਇੱਕ ਹੀ ਇਹਨਾਂ ਕੋਲੇ ਹਵਾਲਾ ਹੈ ਵੀ ਜਿਹੜੇ ਪੇ ਸਕੇਲ ਰਿਵਾਈਜ਼ ਹੋ ਕੇ ਆਉਣਗੇ, ਫਿਰ ਡਿਪਾਰਟਮੈਂਟ ਨੋਟੀਫਿਕੇਸ਼ਨ ਇਸ਼ੂ ਕਰੂਗਾ, ਫਿਰ ਅਸੀਂ ਪੇਪਰ ਲਵਾਂਗੇ। ਉਸੇ
ਪੇ ਸਕੇਲ ਰਿਵਾਈਜ਼ ਕਰਨਾ ਕਿਉਂ ਆ? ਜੇ ਤੁਸੀਂ ਇੰਨੇ ਨੇ ਭੱਤੇ ਲੈ ਸਕਦੇ ਹੋ, ਤੁਹਾਨੂੰ ਟੀਏਡੀਏ ਸਾਰਾ ਮਿਲ ਸਕਦਾ, ਤਾਂ ਇਹਨਾਂ ਵਾਰੀ ਤੁਸੀਂ ਹਰ ਘਟਾਉਣ ਤੇ ਇਹਨਾਂ ਦੀ ਸੰਘੀ ਕੁੱਟਣ ਤੇ ਜ਼ੋਰ ਲਾ ਰੱਖਿਆ। ਮਤਲਬ ਸਰਕਾਰੀ ਨੌਕਰੀ ਐਸੀ ਬਣਾਈ ਜਾ ਰਹੀ ਆ ਕਿ ਕੈਂਡੀਡੇਟ ਆਪ ਹੀ ਭੱਜ ਜੇ, ਭਾਈ ਸਰਕਾਰੀ ਨੌਕਰੀ ਨਾਲ ਤਾਂ ਮੈਂ ਕੋਈ ਹੋਰ ਕੰਮ ਕਰ ਲੂੰ।
ਬਾਈ ਜੀ, ਇਹ 'ਚ ਵੀ ਇੱਕ ਬਹੁਤ ਤਕੜੀ ਕੁੰਡੀ ਹੈ। ਦੇਖੋ, ਜਿਹੜੀ ਪੰਜਾਬ ਦੇ ਵਿੱਚ ਬੇਸਿਕ ਪੇ ਦਿੱਤੀ ਜਾਂਦੀ ਹੈ, ਉਹ ਸੈਂਟਰ ਵਾਲੀ ਦਿੱਤੀ ਜਾਂਦੀ ਹੈ। ਉਹਦਾ ਕਾਰਨ ਹੈ ਸੈਂਟਰ ਦੀ ਬੇਸਿਕ ਪੇ ਘੱਟ ਹੈ, ਤੇ ਟੀਏਡੀਏ ਵੀ ਮਤਲਬ ਸੈਂਟਰ ਦਾ ਦੇ ਦਿੰਦੇ ਆ ਕਿਉਂਕਿ ਪੰਜਾਬ ਦੇ ਵਿੱਚ ਘੱਟ ਹੈ। ਟੀਏਡੀਏ ਪੰਜਾਬ ਦਾ ਦੇ ਰਹੇ ਹੈ, ਬੇਸਿਕ ਪੇ ਸੈਂਟਰ ਦੀ ਦੇ ਰਹੇ ਹੈ, ਕਿਉਂਕਿ ਇਹ ਚੀਜ਼ ਘੱਟ ਹੈ। ਮਤਲਬ ਇਸ ਸ਼ਰੇਆਮ ਮੁਲਾਜ਼ਮ ਵਰਗ ਨਾਲ ਧੱਕਾ ਹੋ ਰਿਹਾ ਤੇ ਸਾਡੇ ਜਿਹੜੇ ਭੈਣ ਭਰਾਵਾਂ ਨੇ ਅੱਗੇ ਆ ਕੇ ਮੁਲਾਜ਼ਮ ਬਣਨਾ ਤੇ ਉਹਨਾਂ ਨੂੰ ਇਹ ਹਵਾਲਾ ਦੇਈ ਜਾ ਰਹੇ ਆ ਵੀ ਅਸੀਂ ਪੇ ਸਕੇਲ ਰਿਵਾਈਜ਼ ਕਰਾਂਗੇ। ਉਹ ਰਿਵਾਈਜ਼ ਇਸ ਕਰਕੇ ਹੋ ਰਿਹਾ।
ਇਹਨਾਂ ਦੇ ਇੱਕ ਮੰਤਰੀ ਹੁੰਦਾ ਸੀ ਹਰਪਾਲ ਸਿੰਘ ਚੀਮਾ, ਜਦੋਂ ਵਿਰੋਧੀ ਧਿਰ ਦਾ ਨੇਤਾ ਸੀ, ਉਹ ਬੇਰੁਜ਼ਗਾਰਾਂ ਦੇ ਚਾਹੇ ਮੁਲਾਜ਼ਮਾਂ ਦੇ ਹਰੇਕ ਧਰਨੇ ਦੇ ਵਿੱਚ ਜਾ ਕੇ ਬੈਠਦਾ ਸੀ ਉਹ ਮੰਤਰੀ ਪਹਿਲਾਂ ਕਿ ਸਾਨੂੰ ਆਉਣ ਦਿਓ ਜੀ, ਅਸੀਂ ਨੌਕਰੀਆਂ ਵੀ ਦੇਵਾਂਗੇ, ਅਸੀਂ ਪੇ ਸਕੇਲ ਵੀ ਪੰਜਾਬ ਵਾਲਾ ਲਾਗੂ ਕਰਾਂਗੇ ਦੁਬਾਰਾ ਤੇ ਅਸੀਂ ਓਲਡ ਪੈਨਸ਼ਨ ਸਕੀਮ ਵੀ ਚਲਾਵਾਂਗੇ। ਹੁਣ ਤੇ ਇਹ ਸੰਘੀ ਹੋਸ ਤਰੀਕੇ ਘੁੱਟਣ ਲੱਗੇ ਕਿ ਜਿਹੜੀਆਂ ਸੈਂਟਰਲ ਪੇ ਸਕੇਲ ਲੱਗਣ ਤੋਂ ਬਾਅਦ ਨੇ ਕਿ ਹੋਰ ਵੀ ਕੱਟ ਲਾ ਦੀ ਉਹਨਾਂ 'ਚ।
ਬਾਈ ਜੀ, ਉਹ ਤਾਂ ਆਬਵੀਅਸ ਹੈ, ਜੇ ਵਧਾਉਣੀਆਂ ਥੋੜੀ ਹੈਗੀਆਂ, ਇਹ ਤਾਂ ਘਟਾਉਣੀਆਂ ਨੇ। ਵਧਾਉਣ ਵਾਸਤੇ ਤਾਂ ਯਾਰ ਆਪਣੀ ਕੋਈ ਮੀਟਿੰਗ ਕਰ ਲੈਂਦੇ ਆ, ਨਾਲ ਦੀ ਨਾਲ ਵਧਾ ਦਿੰਦੇ ਆ, ਲਾਗੂ ਵੀ ਕਰ ਦਿੰਦੇ ਆ। ਅੱਜ ਕੁਦਰਤੀ ਮੇਰੇ ਕੋਲ ਫਾਈਲ ਨਹੀਂ, ਐਡੀ ਮੋਟੀ ਫਾਈਲ ਬਣੀ ਪਈ ਹੈ ਜਿਨ੍ਹਾਂ ਵਿੱਚ ਇਹ ਧਰਨੇ ਤੇ ਆ ਕੇ ਬੈਠੇ ਉਹਨਾਂ ਦੀਆਂ ਫੋਟੋਆਂ, ਇਹਨਾਂ ਦੇ ਬਿਆਨ, ਹਰੇਕ ਪੰਜਾਬੀ ਟ੍ਰਿਬਿਊਨ ਦੇ ਵਿੱਚ, ਟਾਈਮਸ ਆਫ ਇੰਡੀਆ ਦੇ ਵਿੱਚ ਮੇਰੇ ਕੋਲ ਸਭ ਕੁਝ ਪਿਆ। ਮੈਂ ਵਿਦ ਪ੍ਰੂਫ ਗੱਲ ਕਰਨ ਨੂੰ ਤਿਆਰ ਹਾਂ। ਇਹਨਾਂ ਦਾ ਕੋਈ ਮੰਤਰੀ ਸੰਤਰੀ ਆ ਕੇ ਮੇਰੇ ਨਾਲ ਬਹਿਸ ਕਰ ਲਵੇ, ਜਿਹਦੇ ਮਰਜ਼ੀ ਚੈਨਲ ਤੇ ਆ ਜਾਵੇ। ਜੇ ਸਾਡੀਆਂ ਗੱਲਾਂ ਗਲਤ ਹੋਣਗੀਆਂ ਅਸੀਂ ਭੁੰਜੇ ਬੈਠਾਂਗੇ, ਨਹੀਂ ਇਹ ਸਾਡੀਆਂ ਮੰਗਾਂ ਪੂਰੀਆਂ ਕਰਨ।
ਨਹੀਂ, ਪਰ ਇਹ ਤਾਂ ਜਿਹੜੇ ਲੋਕ ਕਹਿੰਦੇ ਸੀ ਲੋਕਾਂ ਨੂੰ ਅਸੀਂ ਸਵਾਲ ਕਰਨੇ ਸਿਖਾਏ, ਤਾਂ ਹੁਣ ਸਵਾਲਾਂ ਦੇ ਜਵਾਬ ਦੇਣ ਤੋਂ ਮੁਨਕਰ ਨੇ ਨਾ।
ਬਾਈ ਜੀ ਦੇਖੋ, ਜਵਾਬ ਤਾਂ ਦੇਣੇ ਪੈਣੇ ਆ, ਹੁਣ ਨਹੀਂ ਦੇਣਗੇ, ਆ ਆਉਣ ਵਾਲਾ ਇੱਕ ਸਾਲ ਰਹਿ ਗਿਆ। ਜੇ ਕਹਿੰਦੇ ਨਾ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ, ਸਭ ਕੁਝ ਪਤਾ ਲੱਗੂ ਕਿੱਥੋਂ ਚੱਲਿਆ ਹੁੰਦਾ ਤੇ ਕੀ ਡਲਾ ਹੁੰਦਾ, ਇਹ ਸਭ ਇਹ ਦੱਸਣਗੇ, ਕਿਉਂਕਿ ਅੱਕੇ ਪਏ ਆ, ਇਹ ਉਮਰਾਂ ਖਾ ਗਏ, ਸਾਡੀਆਂ ਭਰਤੀਆਂ ਖਾ ਗਏ, ਸਾਡੇ ਪੈਸੇ ਖਾ ਗਏ, ਤੇ ਅਸੀਂ ਦੱਸੋ ਹੁਣ ਕੀ ਕਰੀਏ, ਕੀ ਕਰੀਏ? ਸਾਨੂੰ ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਕੋਈ ਮੰਤਰੀ ਨਹੀਂ, ਕੋਈ ਸੰਤਰੀ ਨਹੀਂ।
ਅੱਛਾ ਬਲਜਿੰਦਰ ਭਾਈ, ਪਹਿਲਾਂ ਹੁੰਦਾ ਸੀ, ਇਸ ਸਰਕਾਰਾਂ ਦੇ ਵਿੱਚ ਦੇਖ ਰਹੇ ਹਾਂ, ਚਾਹੇ ਅਕਾਲੀ ਦਲ ਤੋਂ ਸਰਕਾਰ ਸੀ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਆ, ਚਰਨਜੀਤ ਸਿੰਘ ਚੰਨੀ ਰਹੇ ਹੈਗੇ, ਇਹ ਹੁੰਦਾ ਸੀ ਜਦੋਂ ਬਲਕ ਚ ਨੌਕਰੀਆਂ ਆਉਂਦੀਆਂ ਸੀ ਉਦੋਂ ਥੋੜਾ ਬਹੁਤਾ ਇਹ ਹੁੰਦਾ ਸੀ ਕਿ ਇੱਕ ਫੰਕਸ਼ਨ ਕਰ ਲਿਆ ਮੁੱਖ ਮੰਤਰੀ ਨੇ, ਕੁਛ ਅਪਾਇੰਟਮੈਂਟ ਲੈਟਰ ਦੇ ਤੇ ਬਾਕੀ ਸਾਰੇ ਉਹ ਡਾਕੀ ਰਾਹੀਂ ਘਰੋਂ ਘਰੀ ਪਹੁੰਚਦੇ ਸੀ। ਹੁਣ ਤੇ ਲੱਗਦਾ ਕਿ ਜੇ 100 ਅਪਾਇੰਟਮੈਂਟ ਲੈਟਰ ਦੇਣਾ ਹੁੰਦਾ ਤਾਂ ਵੀ ਮੁੱਖ ਮੰਤਰੀ ਇੱਕ ਫੰਕਸ਼ਨ ਰੱਖਦੇ ਆ, 50 ਅਪਾਇੰਟਮੈਂਟ ਲੈਟਰ ਦੇਣੇ ਹੁੰਦੇ ਆ ਤਾਂ ਵੀ ਇੱਕ ਮੁੱਖ ਮੰਤਰੀ ਫੰਕਸ਼ਨ ਰੱਖਦੇ ਆ। ਕਈ ਵਾਰ ਤਾਂ ਇਹ ਹੁੰਦਾ ਕਿ ਮੁੱਖ ਮੰਤਰੀ ਕੋਲ ਸਮਾਂ ਨਹੀਂ ਹੁੰਦਾ, ਉਹ ਅਪਾਇੰਟਮੈਂਟ ਹੀ ਕਿੰਨੀ ਕਿੰਨੀ ਲੇਟ ਰਹੇ ਕਿ ਡਾਕੀ ਵਾਲਾ ਕੰਮ ਵੀ ਫੜ ਲਿਆ।
ਨਹੀਂ, ਹਾਂਜੀ, ਉਹ ਤਾਂ ਦੇਖੋ ਤੁਹਾਡੇ ਸਾਹਮਣੇ ਹੀ ਆ, ਇਹ ਤਾਂ ਜੱਗ ਜ਼ਾਹਿਰ ਆ ਸਾਰੀਆਂ ਗੱਲਾਂ ਵੀ ਪਹਿਲਾਂ ਇਹ ਪਾਰਟੀ ਇਸ਼ਤਿਹਾਰ ਦੇ ਬਹੁਤ ਖਿਲਾਫ ਸੀਗੀ। ਹੁਣ ਤੁਹਾਡੇ ਸਾਹਮਣੇ ਦੇਖੋ, ਕੋਈ ਰੇਲਵੇ ਸਟੇਸ਼ਨ ਦੇਖ ਲਓ, ਕੋਈ ਏਅਰਪੋਰਟ ਦੇਖ ਲਓ, ਤੁਹਾਨੂੰ ਵੱਡੇ ਵੱਡੇ ਹੋਰਡਿੰਗ ਮਿਲ ਜਾਣਗੇ। ਤਾਂ ਚਲੋ ਜੇ ਤੁਸੀਂ ਕੰਮ ਕੀਤਾ ਤਾਂ ਦਿਖਾਉਣਾ ਵੀ ਬਣਦਾ, ਪਰ ਜੇ ਕੰਮ ਹੋਇਆ ਨਹੀਂ ਗਰਾਊਂਡ ਲੈਵਲ ਤੇ ਰਿਐਲਿਟੀ ਤੁਹਾਡੇ ਸਾਹਮਣੇ ਆ। ਦੇਖੋ, ਧਰਨਾ ਲਾਉਣ ਨੂੰ ਸਾਡਾ ਜੀ ਨਹੀਂ ਕਰਦਾ, ਇੱਕ ਵਾਰੀ ਨਹੀਂ ਧਰਨਾ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਧਰਨਾ ਹੋਇਆ। ਅੱਜ ਤਾਂ ਇਹ ਬੇਸ਼ਰਮੀ ਦੀ ਹੱਦ ਹੋ ਗਈ, ਕੋਈ ਸਾਡੇ ਨਾਲ ਅਧਿਕਾਰੀ ਆ ਕੇ ਗੱਲ
ਪ੍ਰਸ਼ਾਸਨ ਵੀ ਸ਼ਾਇਦ ਆਪਾਂ ਗੱਲਬਾਤ ਕਰਦੇ ਹਾਂ, ਡਿਪਟੀ ਸਾਹਿਬ ਆਏ ਨੇ ਤੇ ਸ਼ਾਇਦ ਅੰਦਰ ਗੱਲ ਹੋਈ ਹੋਵੇ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਤੁਹਾਡੀ ਕੋਈ ਗੱਲਬਾਤ ਹੋਈ ਹੈ? ਤੁਸੀਂ ਅੰਦਰ ਗੱਲ ਕੀਤੀ ਆ ਕਿ ਇਹਨਾਂ ਨਾਲ?
ਬੈਸ ਨਾ ਕਰੋ।
ਨਹੀਂ, ਮੈਂ ਜਸਟ ਤੁਹਾਡਾ ਪੱਖ ਜਾਣਨਾ ਕਿ ਤੁਸੀਂ ਪਹਿਲਾਂ ਆਏ ਸੀ, ਇਹਨਾਂ ਨਾਲ ਗੱਲਬਾਤ ਕੀਤੀ ਸੀ, ਅੰਦਰੋਂ ਕੋਈ ਇਹਨਾਂ ਨਾਲ ਗੱਲਬਾਤ ਕਰਨ ਲਈ ਆ ਰਿਹਾ?
ਡਿਊਟੀ ਹੈ ਜੀ, ਲੋ ਸ਼ਾਂਤੀ ਬਣਾ ਕੇ ਰੱਖਣੀ।
ਓਕੇ,
ਇਹਨਾਂ ਨੇ ਦੱਸਿਆ ਵੀ ਸਾਡੀ ਆਹ ਡਿਮਾਂਡ ਸੀ, ਉਹਨਾਂ ਨੂੰ ਦੱਸਦਾ ਵੀ ਆਹ ਡਿਮਾਂਡ ਨੇ, ਬਸ ਮਿਲਾ ਦੇਣੇ ਇਹਨਾਂ ਨੂੰ।
ਠੀਕ ਹੈ ਜੀ। ਅੱਛਾ, ਮਤਲਬ ਗੱਲਬਾਤ ਅੰਦਰ ਕੋਈ ਹੋਈ ਹੈ, ਮਿਲੇਗਾ ਇਹਨਾਂ ਨੂੰ ਕੋਈ?
ਹੁਣ ਮਿਲਣਗੇ, ਆਪਸ 'ਚ ਗੱਲ ਕਰਨ ਤਾਂ ਹੀ ਪਤਾ ਲੱਗੂਗਾ।
ਠੀਕ ਹੈ, ਠੀਕ ਹੈ, ਚਲੋ। ਤਾਂ ਪ੍ਰਸ਼ਾਸਨ ਵੀ ਆਇਆ, ਡਿਪਟੀ ਸਾਹਿਬ ਆਏ ਨੇ, ਕਹਿੰਦੇ ਹਾਲੇ ਅਸੀਂ ਗੱਲਬਾਤ ਕਰਦੇ ਹਾਂ, ਜੇ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਮਿਲਾਉਣ ਦੀ। ਪਰ ਇੱਕ ਵਾਰ ਰਵੀ ਤੁਸੀਂ ਫੇਰ ਦਿਖਾ ਦਿਓ, ਇਹ ਪੰਜਾਬ ਦਾ ਯੂਥ ਆ। 55,000 ਨੌਕਰੀਆਂ ਦੇ ਬੋਰਡ ਇੱਕ ਪਾਸੇ ਨੇ, ਪਰ ਆ ਸੱਚ ਉਹ ਦੇਖ ਲਓ, ਸਾਹਮਣੇ ਇੱਕ ਬੋਰਡ ਆ, 6 ਨੰਬਰ ਐਡਵਰਟਾਈਜ਼ ਆ ਇਹ 2023 ਦੀ, 2023 ਦੀ, 2022 ਵਾਲੀਆਂ ਵੀ ਨੇ। ਉਹ ਨੌਕਰੀਆਂ ਦੇ ਪੇਪਰ ਹਜੇ ਪੈਂਡਿੰਗ ਨੇ, ਕਈਆਂ ਦੇ ਪੇਪਰ ਹੋ ਗਏ, ਕਈਆਂ ਦੇ ਰਿਜ਼ਲਟ ਹਾਲੇ ਬਾਕੀ ਨੇ, ਪਰ ਪੂਰੇ ਪੰਜਾਬ ਦੇ ਵਿੱਚ 55,000 ਨੌਕਰੀਆਂ ਦੇ ਹੋਰਡਿੰਗ ਜ਼ਰੂਰ ਮਿਲਣਗੇ ਤੁਹਾਨੂੰ, ਤੁਸੀਂ ਜਿਹੜੀ ਮਰਜ਼ੀ ਸੜਕ ਤੇ ਵਗ ਜਾਓ।